ਬਹੁਤ ਸਾਰੇ ਇਤਿਹਾਸਕਾਰਾਂ ਨੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਇਤਿਹਾਸ ਵਰਣਨ ਕੀਤਾ ਹੈ। ਜੋ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਪਹਿਲਾਂ ਸ਼ਾਇਦ ਹੀ ਕਿਸੇ ਇਤਿਹਾਸਕਾਰ ਨੇ ਦੱਸਿਆ ਹੋਵੇ ਕਿ ਕਿਹਨਾਂ ਕਾਰਨਾਂ ਕਰਕੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਸੀ ਅਤੇ ਮੇਨ ਕਾਰਨ ਕੀ ਸੀ ਕਿ ਗੁਰੂ ਅਰਜਨ ਦੇਵ ਜੀ ਨੂੰ ਚੰਦੂ ਪਾਪੀ ਨੇ ਸ਼ਹੀਦ ਕੀਤਾ ਸੀ। ਗੁਰੂ ਪਿਆਰਿਓ, ਤੁਸੀਂ ਵਿਚੋਲਿਆਂ ਲਾਗੀਆਂ ਬਾਰੇ ਸਭ ਨੇ ਸੁਣਿਆ ਹੋਵੇਗਾ। ਇਹਨਾਂ ਲਾਗੀਆਂ ਵਿਚੋਲਿਆਂ ਦੀ ਵਜ੍ਹਾ ਨਾਲ ਹੀ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸ਼ਹੀਦ ਹੋਣਾ ਪਿਆ ਸੀ। ਇੱਥੇ ਵਿਚੋਲਿਆਂ ਲਾਗੀਆਂ ਦੀ ਸਭ ਤੋਂ ਵੱਡੀ ਗਲਤੀ ਮੰਨੀ ਜਾਂਦੀ ਹੈ। ਅਜੋਕੇ ਸਮੇਂ ਵਿੱਚ ਵੀ ਕਈ ਵਾਰੀ ਲਾਗੀਆਂ ਵੱਲੋਂ ਕਈ ਗੱਲਾਂ ਲੁਕਾਉਣ ਕਾਰਨ ਘਰ ਬਰਬਾਦ ਹੋ ਜਾਂਦੇ ਹਨ। ਚਲੋ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ, ਪਰ ਜ਼ਿਆਦਾਤਰ ਦੋਨੋਂ ਪਾਸਿਆਂ ਤੋਂ ਗੱਲਾਂ ਲੁਕਾਉਣ ਕਰਕੇ ਘਰ ਨਹੀਂ ਵਸਦੇ। ਆਓ ਅੱਜ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਗੱਲ ਕਰਾਂਗੇ, ਕਿਵੇਂ ਲਾਗੀਆਂ ਵਿਚੋਲਿਆਂ ਦੀ ਵਜ੍ਹਾ ਨਾਲ ਗੁਰੂ ਜੀ ਨੂੰ ਸ਼ਹੀਦ ਹੋਣਾ ਪਿਆ ਸੀ। ਇਹ ਸਾਰਾ ਵਰਤਾਂਤ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਦੱਸਿਆ ਜਾਂਦਾ ਹੈ ਕਿ ਜਿਸ ਸਮੇਂ ਦਿੱਲੀ ਦਾ ਬਾਦਸ਼ਾਹ ਜਹਾਂਗੀਰ ਸੀ, ਉਸ ਦਾ ਇੱਕ ਦੀਵਾਨ ਚੰਦੂ ਮੱਲ ਸੀ, ਜਿਸ ਨੂੰ ਇਤਿਹਾਸਕਾਰਾਂ ਵਜੋਂ ਚੰਦੂ ਸ਼ਾਹ ਵੀ ਕਿਹਾ ਗਿਆ ਹੈ, ਜਿਸ ਦੀ ਰਾਜ ਦਰਬਾਰੇ ਬਹੁਤ ਚੱਲਦੀ ਹੁੰਦੀ ਸੀ, ਭਾਵ ਕਿ ਉਹ ਮੰਨਿਆ ਪਰਮੰਨਿਆ ਸੀ ਅਤੇ ਇਸ ਕਰਕੇ ਉਹ ਬੜਾ ਹੰਕਾਰੀ ਵੀ ਸੀ। ਹੰਕਾਰ ਹੋਣਾ ਦੁਨਿਆਵੀ ਪੁਰਸ਼ਾਂ ਵਾਸਤੇ ਸੁਭਾਵਿਕ ਹੀ ਹੁੰਦਾ ਹੈ, ਕਿਉਂਕਿ ਅਹੁਦਾ ਵੀ ਬਹੁਤ ਵੱਡਾ ਸੀ ਅਤੇ ਇਹੋ ਜਿਹੇ ਬੰਦੇ ਆਪਣੀ ਨੌਕਰੀ ਤੇ ਸਦਾ ਟਿਕੇ ਰਹਿਣ ਵਾਸਤੇ ਚੁਗਲਖੋਰ ਵੀ ਬਹੁਤ ਤਕੜੇ ਹੁੰਦੇ ਆ। ਚੰਦੂ ਦੀ ਇੱਕ ਲੜਕੀ ਸੀ ਜਿਸ ਦਾ ਨਾਮ ਸਦਾ ਕੌਰ ਸੀ। ਲੜਕੀ ਵਿਆਹੁਣ ਦੇ ਯੋਗ ਸੀ ਤਾਂ ਚੰਦੂ ਨੇ ਲਾਗੀਆਂ ਵਿਚੋਲਿਆਂ ਨੂੰ ਸੱਦ ਕੇ ਆਪਣੀ ਲੜਕੀ ਲਈ ਯੋਗ ਵਰ ਲੱਭਣ ਵਾਸਤੇ ਉਹਨਾਂ ਵਿਚੋਲਿਆਂ ਨੂੰ ਕਿਹਾ ਅਤੇ ਉਹਨਾਂ ਨੂੰ ਕਿਹਾ ਕਿ ਮੇਰੀ ਲੜਕੀ ਵਿਆਹੁਣ ਯੋਗ ਹੈ, ਤੁਸੀਂ ਉਸ ਵਾਸਤੇ ਕੋਈ ਵਧੀਆ ਹੋਣਹਾਰ ਸੋਹਣਾ ਵਰ ਲੱਭਣਾ ਹੈ ਜੋ ਉੱਚੀ ਖੱਤਰੀ ਕੁਲ ਦਾ ਧਨਾਢ ਘਰਾਣਾ ਹੋਵੇ, ਜੋ ਇਸ ਦੀ ਸ਼ਾਨ ਦੇ ਬਰਾਬਰ ਹੋਵੇ। ਇਹੋ ਜਿਹਾ ਵਰ ਲੱਭ ਕੇ ਨਾਤਾ ਕਰਨਾ ਹੈ। ਲਾਗੀਆਂ ਨੇ ਚੰਦੂ ਦੀ ਗੱਲ ਸੁਣ ਕੇ ਆਲੇ ਦੁਆਲੇ ਪਿੰਡਾਂ ਕਸਬਿਆਂ ਵਿੱਚ ਵਰ ਲੱਭਣਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਨੂੰ ਕੋਈ ਇਹੋ ਜਿਹਾ ਘਰਾਣਾ ਮਿਲਿਆ ਨਾ ਜਿੱਥੇ ਇਹ ਸਾਰੀਆਂ ਗੱਲਾਂ ਪੂਰੀਆਂ ਹੋਣ। ਉਪਰੰਤ ਉਹਨਾਂ ਨੂੰ ਕਿਸੇ ਨੇ ਗੁਰੂ ਅਰਜਨ ਪਾਤਸ਼ਾਹ ਜੀ ਦੀ ਦੱਸ ਪਾਈ ਕਿ ਉਹਨਾਂ ਦੇ ਸੁਪੁੱਤਰ ਹਰਗੋਬਿੰਦ ਪਾਤਸ਼ਾਹ ਜੀ, ਉਸ ਵਕਤ ਉਹਨਾਂ ਦੀ ਨੌ ਸਾਲ ਦੀ ਉਮਰ ਦੱਸੀ ਗਈ ਹੈ। ਇਹ ਗੱਲ ਲਾਗੀਆਂ ਵਿਚੋਲਿਆਂ ਨੂੰ ਦੱਸੀ ਤਾਂ ਉਹ ਝਟਪਟ ਹੀ ਗੁਰੂ ਸਾਹਿਬ ਜੀ ਨੂੰ ਵੇਖਣ ਵਾਸਤੇ ਅੰਮ੍ਰਿਤਸਰ ਨੂੰ ਚੱਲ ਪਏ। ਉਹ ਲਾਗੀ ਜਦ ਅੰਮ੍ਰਿਤਸਰ ਗਏ ਤਾਂ ਪਹਿਲਾਂ ਜਾ ਕੇ ਉਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਮੱਥਾ ਟੇਕਿਆ। ਉਹਨਾਂ ਲਾਗੀਆਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਅਸੀਂ ਚੰਦੂ ਦੀ ਲੜਕੀ ਦੇ ਨਾਤੇ ਵਾਸਤੇ ਆਏ ਹਾਂ। ਸਾਨੂੰ ਕਿਸੇ ਨੇ ਦੱਸਿਆ ਹੈ ਕਿ ਆਪ ਜੀ ਦੇ ਸਾਹਿਬਜ਼ਾਦਾ ਹਰਗੋਬਿੰਦ ਜੀ ਵਿਆਹੁਣ ਦੇ ਯੋਗ ਹਨ। ਪਹਿਲੇ ਸਮਿਆਂ ਵਿੱਚ ਜਲਦੀ ਹੀ ਵਿਆਹ ਕਰ ਦਿੱਤੇ ਜਾਂਦੇ ਸਨ। ਉਸ ਵਕਤ ਜਿਵੇਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਉਮਰ ਨੌ ਸਾਲ ਦੀ ਸੀ। ਜਦੋਂ ਲਾਗੀਆਂ ਨੇ ਹਰਗੋਬਿੰਦ ਪਾਤਸ਼ਾਹ ਜੀ ਨੂੰ ਦੇਖਿਆ ਤਾਂ ਉਹਨਾਂ ਦਾ ਸੋਹਣਾ ਸੁੰਦਰ ਬਲਵਾਨ ਸਰੀਰ ਦੇਖ ਕੇ ਲਾਗੀਆਂ ਨੇ ਝੱਟ ਹੀ ਰਿਸ਼ਤਾ ਲੈਣ ਦੀ ਪ੍ਰਵਾਨਗੀ ਲੈ ਲਈ ਅਤੇ ਲਾਗੀਆਂ ਨੇ ਫਿਰ ਗੁਰੂ ਜੀ ਪਾਸੋਂ ਵਿਦਾ ਲਈ ਅਤੇ ਗੁਰੂ ਜੀ ਨੂੰ ਆਖਿਆ ਕਿ ਅਸੀਂ ਲੜਕੇ ਨੂੰ ਵੇਖ ਲਿਆ ਹੈ, ਸਾਨੂੰ ਬਹੁਤ ਪਸੰਦ ਹੈ, ਅਸੀਂ ਹੁਣ ਦਿੱਲੀ ਜਾ ਕੇ ਚੰਦੂ ਦੇ ਪਾਸੋਂ ਸ਼ਗਨ ਲੈ ਆਈਏ। ਅਤੇ ਉਹ ਗੁਰੂ ਜੀ ਤੋਂ ਵਿਦਾ ਲੈ ਕੇ ਚੰਦੂ ਦੇ ਪਾਸ ਦਿੱਲੀ ਪਹੁੰਚ ਗਏ। ਉੱਥੇ ਜਾ ਕੇ ਉਹਨਾਂ ਨੇ ਚੰਦੂ ਨੂੰ ਦੱਸਿਆ ਕਿ ਗੁਰੂ ਅਰਜਨ ਪਾਤਸ਼ਾਹ ਜੀ ਪ੍ਰਸਿੱਧ ਸੋਢੀ ਕੁੱਲ ਹੈ, ਧਨ ਵੀ ਬਹੁਤ ਹੈ, ਉਹਨਾਂ ਦੀ ਮਾਨਤਾ ਵੀ ਬਹੁਤ ਹੈ, ਬੜਾ ਸਤਿਕਾਰ ਹੈ, ਉਹਨਾਂ ਨੂੰ ਸਾਰਾ ਜਗਤ ਪੂਜਦਾ ਹੈ, ਘਰ ਵਿੱਚ ਕਿਸੇ ਗੱਲ ਦਾ ਘਾਟਾ ਨਹੀਂ। ਜੋ ਵਰ ਹੈ ਸਾਹਿਬਜ਼ਾਦਾ ਜੀ ਬਹੁਤ ਹੀ ਸੁੰਦਰ ਅਤੇ ਬਲਵਾਨ ਹਨ, ਉਹਨਾਂ ਦੀ ਨੌ ਸਾਲ ਦੀ ਆਯੂ ਹੈ, ਅਸੀਂ ਉਸ ਨੂੰ ਆਪ ਜੀ ਦੀ ਲੜਕੀ ਦਾ ਰਿਸ਼ਤਾ ਦੇ ਆਏ ਹਾਂ। ਲਾਗੀਆਂ ਪਾਸੋਂ ਜਦੋਂ ਚੰਦੂ ਨੇ ਸਾਰੀ ਗੱਲਬਾਤ ਸੁਣੀ, ਚੰਦੂ ਕਹਿਣ ਲੱਗਾ, ਮੈਂ ਬਾਦਸ਼ਾਹ ਦਾ ਦੀਵਾਨ ਹਾਂ, ਉਹ ਇੱਕ ਫਕੀਰ ਆ ਜੋ ਪੂਜਾ ਲੈ ਕੇ ਗੁਜ਼ਾਰਾ ਕਰਦੇ ਆ, ਮੇਰਾ ਹੁਕਮ ਸਾਰੇ ਦੇਸ਼ ਵਿੱਚ ਚੱਲਦਾ, ਮੇਰੇ ਪਾਸ ਬੇਅੰਤ ਧਨ ਹੈ, ਉਹਨਾਂ ਦੀ ਮੇਰੇ ਨਾਲ ਕੀ ਬਰਾਬਰੀ ਹੈ। ਚੰਦੂ ਕਹਿਣ ਲੱਗਾ, ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ, ਭਾਵ ਕਿ ਤੁਸੀਂ ਮੇਰੀ ਲੜਕੀ ਜੋ ਚੁਬਾਰੇ ਦੀ ਇੱਟ ਆ ਤੇ ਇੱਕ ਫਕੀਰ ਦੀ ਮੋਰੀ ਸਮਾਨ ਲੜਕੇ ਨੂੰ ਦੇ ਦਿੱਤੀ ਆ। ਫਿਰ ਚੰਦੂ ਕਹਿਣ ਲੱਗਾ, ਚਲੋ ਕੋਈ ਗੱਲ ਨਹੀਂ, ਤੁਸੀਂ ਮੇਰੇ ਭੇਜੇ ਹੋਈ ਗਏ ਆ, ਹੁਣ ਮੈਨੂੰ ਪ੍ਰਵਾਨ ਕਰਨਾ ਪੈਣਾ, ਇਸ ਵਾਸਤੇ ਹੁਣ ਸ਼ਗਨ ਲੈ ਜਾਓ ਤੇ ਜਿਹੜੀ ਮਰਿਆਦਾ ਹੈ ਉਹ ਪੂਰੀ ਕਰਕੇ ਆਓ। ਜਦੋਂ ਚੰਦੂ ਦੀ ਇਹ ਸਾਰੀ ਗੱਲਬਾਤ ਜੋ ਉਸਨੇ ਲਾਗੀਆਂ ਨਾਲ ਕੀਤੀ ਸੀ ਕਿ ਮੇਰੀ ਲੜਕੀ ਚੁਬਾਰੇ ਦੀ ਇੱਟ ਆ ਤੇ ਫਕੀਰ ਦੀ ਮੋਰੀ ਆ, ਤੇ ਗੁਰੂ ਸਾਹਿਬ ਨੂੰ ਫਕੀਰ ਦੱਸਿਆ ਅਤੇ ਗੁਰੂ ਸਾਹਿਬ ਇੱਕ ਮੋਰੀ ਸਮਾਨ ਹਨ। ਜਦੋਂ ਇਹ ਸਾਰੀ ਗੱਲਬਾਤ ਦਿੱਲੀ ਦੀ ਸੰਗਤ ਨੂੰ ਪਤਾ ਲੱਗੀ, ਉਹਨਾਂ ਸਿੱਖਾਂ ਨੇ ਆਖਿਆ ਕਿ ਚੰਦੂ ਆਪਣੇ ਆਪ ਨੂੰ ਚੁਬਾਰਾ ਦੱਸਦਾ ਅਤੇ ਗੁਰੂ ਸਾਹਿਬ ਨੂੰ ਮੋਰੀ ਕਹਿਣ ਡਿਆ ਆ। ਫਿਰ ਸੰਗਤ ਨੇ ਇੱਕ ਲਿਖਤੀ ਪੱਤਰ ਭੇਜਿਆ ਗੁਰੂ ਸਾਹਿਬ ਜੀ ਨੂੰ ਕਿ ਤੁਸੀਂ ਚੰਦੂ ਦੀ ਲੜਕੀ ਦਾ ਨਾਤਾ ਨਹੀਂ ਲੈਣਾ, ਉਹ ਮਾਇਆਧਾਰੀ ਆਪਣੇ ਆਪ ਨੂੰ ਚੁਬਾਰੇ ਦੀ ਇੱਟ ਬਣਿਆ ਫਿਰਦਾ ਅਤੇ ਗੁਰੂ ਘਰ ਨੂੰ ਮੋਰੀ ਸਮਾਨ ਇੱਕ ਫਕੀਰ ਕਹਿਣ ਡਿਆ ਆ। ਇੱਧਰ ਸ਼ਗਨ ਦੀ ਪੂਰੀ ਤਿਆਰੀ ਕਰਕੇ ਚੰਦੂ ਦੇ ਲਾਗੀ ਸ਼ਗਨ ਲੈ ਕੇ ਅੰਮ੍ਰਿਤਸਰ ਪਹੁੰਚ ਗਏ ਤੇ ਉਧਰੋਂ ਦਿੱਲੀ ਤੋਂ ਇੱਕ ਸਿੱਖ ਚਿੱਠੀ ਲੈ ਕੇ ਉਹ ਵੀ ਨਾਲ ਗੁਰੂ ਜੀ ਦੇ ਕੋਲ ਪਹੁੰਚ ਗਿਆ। ਗੁਰੂ ਜੀ ਨੇ ਦਿੱਲੀ ਦੀ ਸੰਗਤ ਦੀ ਚਿੱਠੀ ਪੜ੍ਹੀ ਅਤੇ ਸਿਆਣੇ ਸਿੱਖਾਂ, ਜਿੱਦਾਂ ਉਸ ਟਾਈਮ ਬਾਬਾ ਬੁੱਢਾ ਜੀ ਸਨ, ਭਾਈ ਗੁਰਦਾਸ ਜੀ ਵੀ ਸਨ, ਉਹਨਾਂ ਨਾਲ ਸਲਾਹ ਕੀਤੀ। ਸਲਾਹ ਕਰਕੇ ਫਿਰ ਚੰਦੂ ਦੇ ਲਾਗੀਆਂ ਨੂੰ ਆਖਿਆ ਜਿਹੜੇ ਸ਼ਗਨ ਲੈ ਕੇ ਗਏ ਸੀ, ਗੁਰੂ ਜੀ ਕਹਿੰਦੇ ਚੰਦੂ ਦੀਵਾਨ ਮੱਲ ਵੱਡਾ ਆਦਮੀ ਹੈ, ਅਸੀਂ ਉਸ ਦੀ ਬਰਾਬਰੀ ਨਹੀਂ ਕਰ ਸਕਦੇ, ਇਸ ਕਰਕੇ ਸਾਨੂੰ ਇਹ ਰਿਸ਼ਤਾ ਪ੍ਰਵਾਨ ਨਹੀਂ ਹੈ, ਅਸੀਂ ਕਿਸੇ ਆਪਣੇ ਵਰਗੇ ਨਾਲ ਹੀ ਰਿਸ਼ਤਾ ਕਰਾਂਗੇ। ਗੁਰੂ ਜੀ ਨੇ ਜਦੋਂ ਇਹ ਬਚਨ ਕਹੇ, ਜਦੋਂ ਲਾਗੀਆਂ ਨੇ ਸੁਣੇ ਤਾਂ ਉਹ ਬਹੁਤ ਤਰਲੇ ਮਿੰਨਤਾਂ ਕਰਨ ਲੱਗ ਪਏ ਕਿ ਮਹਾਰਾਜ ਸਾਡੀ ਪੈਜ ਰੱਖੋ, ਅਸੀਂ ਰਿਸ਼ਤਾ ਲੈ ਕੇ ਆਏ ਹਾਂ, ਇਸ ਨੂੰ ਪ੍ਰਵਾਨ ਕਰ ਲਵੋ। ਪਰ ਗੁਰੂ ਜੀ ਨੇ ਕਿਹਾ ਚੰਦੂ ਦਾ ਰਿਸ਼ਤਾ ਹੁਣ ਕੋਈ ਚੰਦੂ ਵਰਗਾ ਹੀ ਲਵੇਗਾ, ਭਾਵ ਕਿ ਉਹਦੇ ਵਰਗਾ ਕੋਈ ਅਮੀਰ ਆਦਮੀ ਹੀ ਉਸ ਦੀ ਲੜਕੀ ਦਾ ਰਿਸ਼ਤਾ ਲਵੇਗਾ। ਗੁਰੂ ਜੀ ਦਾ ਇਹ ਉੱਤਰ ਸੁਣ ਕੇ ਚੰਦੂ ਦੇ ਜਿਹੜੇ ਲਾਗੀ ਸੀ ਉਹ ਬੜੇ ਨਿਰਾਸ਼ ਤੇ ਉਦਾਸ ਹੋ ਕੇ ਫਿਰ ਵਾਪਸ ਦੁਬਾਰਾ ਦਿੱਲੀ ਚਲੇ ਗਏ। ਜਦੋਂ ਚੰਦੂ ਦੇ ਲਾਗੀ ਉੱਠ ਕੇ ਚਲੇ ਗਏ ਤਾਂ ਉਸ ਸਮੇਂ ਇੱਕ ਡੱਲਾ ਨਿਵਾਸੀ ਇੱਕ ਸਿੱਖ ਨਰਾਇਣ ਦਾਸ ਸੀ, ਉਸਨੇ ਤਤਛਣ ਹੀ ਆਪਣੀ ਲੜਕੀ ਦਾ ਰਿਸ਼ਤਾ ਸਾਹਿਬਜ਼ਾਦਾ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਰ ਦਿੱਤਾ। ਭਾਈ ਨਰਾਇਣ ਦਾਸ ਗੁਰੂ ਅਮਰਦਾਸ ਜੀ ਦਾ ਪ੍ਰੇਮੀ ਸਿੱਖ ਸੀ। ਜਦੋਂ ਗੁਰੂ ਅਮਰਦਾਸ ਜੀ ਸਨ ਤਾਂ ਉਹਨਾਂ ਦਾ ਇੱਕ ਪ੍ਰੇਮੀ ਸਿੱਖ ਭਾਈ ਪਾਰੋ ਸੀ, ਉਹਨਾਂ ਦੀ ਵੰਸ਼ ਦੇ ਵਿੱਚੋਂ ਸੀ ਇਹ ਜੋ ਨਰਾਇਣ ਦਾਸ ਸੀ। ਗੁਰੂ ਜੀ ਅਤਿ ਪ੍ਰਸੰਨ ਹੋ ਕੇ ਉਸ ਦੀ ਲੜਕੀ ਨਾਲ ਸਾਹਿਬਜ਼ਾਦੇ ਦੀ ਮੰਗਣੀ ਕਰ ਦਿੱਤੀ। ਉਧਰ ਜਦ ਦੀਵਾਨ ਚੰਦੂ ਦੇ ਲਾਗੀਆਂ ਨੇ ਵਾਪਸ ਜਾ ਕੇ ਦੱਸਿਆ ਕਿ ਗੁਰੂ ਜੀ ਨੇ ਉਹਨਾਂ ਦਾ ਰਿਸ਼ਤਾ ਲੈਣਾ ਪ੍ਰਵਾਨ ਨਹੀਂ ਕੀਤਾ, ਤਾਂ ਚੰਦੂ ਆਪਣੇ ਹਿਰਦੇ ਵਿੱਚ ਇੰਨਾ ਦੁਖੀ ਹੋਇਆ, ਉਸਨੇ ਫਿਰ ਆਪਣੀ ਨਰਾਦਰੀ ਤੇ ਨਮੋਸ਼ੀ ਜਾਣ ਕੇ ਇੱਕ ਚਿੱਠੀ ਗੁਰੂ ਜੀ ਨੂੰ ਲਿਖ ਕੇ ਆਪਣੇ ਆਦਮੀਆਂ ਨੂੰ ਅੰਮ੍ਰਿਤਸਰ ਭੇਜਿਆ। ਚੰਦੂ ਉਹ ਚਿੱਠੀ ਵਿੱਚ ਲਿਖਦਾ ਕਿ ਮੈਂ ਕੋਈ ਬਹੁਤੀ ਗੱਲ ਤੁਹਾਨੂੰ ਨੀਵੇਂਪਨ ਦੀ ਨਹੀਂ ਕਹੀ, ਪਰ ਤੁਹਾਨੂੰ ਕਿਸੇ ਨੇ ਦੱਸਣ ਵਾਲੇ ਨੇ ਬਹੁਤ ਹੀ ਵਧਾ ਚੜ੍ਹਾ ਕੇ ਗੱਲ ਦੱਸੀ ਹੈ। ਤੁਸੀਂ ਮੇਰੀ ਲੜਕੀ ਦਾ ਰਿਸ਼ਤਾ ਲੈ ਲਵੋ ਤੇ ਮੈਂ ਤੁਹਾਡੇ ਬਹੁਤੇ ਕੰਮ ਸੁਧਾਰ ਦੇਵਾਂਗਾ। ਜਿਵੇਂ ਹੰਕਾਰ ਸੀ ਤੇ ਮੈਂ ਬਹੁਤ ਵੱਡਾ ਦੀਵਾਨ ਆ ਬਾਦਸ਼ਾਹ ਜਹਾਂਗੀਰ ਦਾ, ਪਰੰਤੂ ਜੇਕਰ ਮੇਰਾ ਨਾਤਾ ਨਹੀਂ ਲਵੋਗੇ ਤਾਂ ਮੈਂ ਕਹਿੰਦਾ ਤੁਹਾਡਾ ਸਖਤ ਵੈਰੀ ਬਣ ਜਾਵਾਂਗਾ। ਇਹ ਚਿੱਠੀ ਵਿੱਚ ਸਾਰੀਆਂ ਗੱਲਾਂ ਲਿਖ ਕੇ ਉਸਨੇ ਇੱਕ ਪੰਡਤ ਨੂੰ ਗੁਰੂ ਜੀ ਪਾਸ ਭੇਜਿਆ। ਅੱਗੋਂ ਫਿਰ ਜਦੋਂ ਗੁਰੂ ਜੀ ਨੇ ਉਹ ਚਿੱਠੀ ਪੜ੍ਹੀ, ਗੁਰੂ ਅਰਜਨ ਦੇਵ ਜੀ ਨੇ ਫਿਰ ਉਸ ਦਾ ਇੱਕ ਉੱਤਰ ਲਿਖਵਾਇਆ। ਗੁਰੂ ਜੀ ਉਸ ਚਿੱਠੀ ਵਿੱਚ ਲਿਖਵਾਉਂਦੇ ਹਨ, ਦੀਵਾਨ ਸਾਹਿਬ, ਅਸੀਂ ਆਪਣੇ ਗੁਰਸਿੱਖਾਂ ਦੀ ਗੱਲ ਨਹੀਂ ਮੋੜ ਸਕਦੇ। ਉਹਨਾਂ ਨੇ ਸਾਨੂੰ ਬੇਨਤੀ ਕੀਤੀ ਆ ਕਿ ਦੀਵਾਨ ਚੰਦੂ ਦਾ ਰਿਸ਼ਤਾ ਨਹੀਂ ਲੈਣਾ, ਸੋ ਤੁਸੀਂ ਹਠ ਨਾ ਕਰੋ, ਆਪਣੀ ਲੜਕੀ ਦਾ ਰਿਸ਼ਤਾ ਕਿਸੇ ਆਪਣੇ ਸ਼ਾਨੀ ਨਾਲ ਕਰ ਦਿਓ, ਭਾਵ ਕਿ ਆਪਣੇ ਜੋ ਤੁਹਾਡੇ ਲੈਵਲ ਦੇ ਹਨ ਉਹਨਾਂ ਨਾਲ ਕਰ ਦਿਓ। ਫਿਰ ਗੁਰੂ ਅਰਜਨ ਦੇਵ ਜੀ ਨੇ ਲਿਖਵਾਇਆ ਕਿ ਮੈਂ ਹੋਰ ਸਭ ਕੁਝ ਇੱਕ ਛਿੰਨ ਵਿੱਚ ਛੱਡ ਸਕਦਾ, ਪਰ ਸਿੱਖ ਦੇ ਬਚਨ ਨੂੰ ਤਿਆਗਣਾ ਮੇਰੇ ਵਾਸਤੇ ਅਸੰਭਵ ਹੈ। ਅਸੀਂ ਹੁਣ ਚੰਦੂ ਦੀ ਲੜਕੀ ਦਾ ਨਾਤਾ ਨਹੀਂ ਲੈ ਸਕਦੇ। ਸਤਿਗੁਰੂ ਜੀ ਦੇ ਬਚਨ ਸੁਣ ਕੇ ਪੰਡਤ ਚਿੱਠੀ ਲੈ ਕੇ ਬੜਾ ਨਿਰਾਸ਼ ਹੋ ਕੇ ਉੱਥੋਂ ਵਾਪਸ ਚਲਿਆ ਗਿਆ। ਜਦੋਂ ਉਸ ਪੰਡਤ ਨੇ ਸਭ ਕੁਝ ਜਾ ਕੇ ਚੰਦੂ ਨੂੰ ਦੱਸਿਆ ਤਾਂ ਫਿਰ ਚੰਦੂ ਕ੍ਰੋਧ ਨਾਲ ਸੜ ਬਲ ਗਿਆ ਤੇ ਕਈ ਪ੍ਰਕਾਰ ਦੀਆਂ ਵੱਧ ਘੱਟ ਗੱਲਾਂ ਕੀਤੀਆਂ ਤੇ ਕਿਹਾ ਕਿ ਮੈਂ ਇਸ ਗੱਲ ਦਾ ਬਦਲਾ ਲੈ ਕੇ ਛੱਡਾਂਗਾ। ਸੋ ਜਿਵੇਂ ਚੰਦੂ ਬਦਲਾ ਲਵੇਗਾ, ਉਹ ਸਾਰੀ ਵਾਰਤਾ ਤੁਹਾਨੂੰ ਅੱਗੇ ਦੱਸਾਂਗੇ। ਇੱਥੇ ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਆਹ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਨੀ ਆ। ਜਦੋਂ ਮੱਘਰ ਦਾ ਮਹੀਨਾ ਬੀਤ ਗਿਆ ਤੇ ਪੋਹ ਚੜ੍ਹ ਗਿਆ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਨਰੈਣ ਦਾਸ ਦੀ ਬੇਨਤੀ ਪ੍ਰਵਾਨ ਕਰਕੇ ਮਾਘ ਸੁਦੀ ਦਸਵੀਂ ਸੰਮਤ ਸੋਲਾਂ ਸੌ ਇਕਾਹਠ ਨੂੰ ਬੜੀ ਧੂਮ-ਧਾਮ ਨਾਲ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਡੱਲੇ ਪਿੰਡ ਢੁੱਕ ਕੇ ਉਸ ਦੀ ਸੁਪੁੱਤਰੀ ਦਮੋਦਰੀ ਨਾਲ ਵਿਆਹ ਕਰ ਦਿੱਤਾ। ਜਾਂਦੀ ਵਾਰ ਗੋਇੰਦਵਾਲ ਤੋਂ ਜੰਜ ਰਾਤ ਬਾਬਾ ਮੋਹਰੀ ਜੀ ਨੇ ਰੱਖ ਕੇ ਸੇਵਾ ਕੀਤੀ ਅਤੇ ਉਧਰੋਂ ਆਉਂਦਿਆਂ ਭਾਵ ਵਾਪਸੀ ਕਰਦਿਆਂ ਖਡੂਰ ਸਾਹਿਬ ਬਾਬਾ ਦਾਤੂ ਜੀ ਉਹਨਾਂ ਨੇ ਇੱਕ ਰਾਤ ਰੱਖ ਕੇ ਜੰਜ ਨੂੰ ਪ੍ਰਸ਼ਾਦ ਜਲ ਪਾਣੀ ਛਕਾਇਆ। ਦੂਸਰੇ ਦਿਨ ਗੁਰੂ ਜੀ ਨੇ ਆਪਣੇ ਨੌ ਪੁੱਤਰ ਨੂੰ ਮੱਥਾ ਟਿਕਾਉਣ ਵਾਸਤੇ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਲੈ ਗਏ। ਉੱਥੇ ਫਿਰ ਬਾਬਾ ਬੁੱਢਾ ਜੀ ਨੇ ਇੱਕ ਹੁਕਮਨਾਮਾ ਲਿਆ ਸੀ, ਉਹ ਆਪ ਜੀ ਨੂੰ ਦੱਸਦੇ ਆ। ਸ਼ੰਤ ਤਿਨ ਘੋਲ ਘੁਮਾਈ ਜਿਨ ਪ੍ਰਭ ਸਰਵਣੀ ਸੁਣਿਆ RAM, ਸੇ ਸਹਿਜ ਸੁਹੇਲੇ ਜਿਨ ਹਰ ਹਰ ਰਸਨਾ ਭਣਿਆ RAM, ਸੇ ਸਹਿਜ ਸੁਹੇਲੇ ਗੁਣਹੁ ਅਮੋਲੇ ਜਗਤ ਉਧਾਰਨ ਆਏ, ਪੈ ਬੋਹਿਥ ਸਾਗਰ ਪ੍ਰਭ ਚਰਣਾ ਕੇਤੇ ਪਾਰ ਲੰਘਾਏ, ਜਿਨ ਕੋ ਕਿਰਪਾ ਕਰੀ ਮੇਰਾ ਠਾਕੁਰ ਤਿਨ ਕਾ ਲੇਖਾ ਨਾ ਗਣਿਆ, ਕਹੋ ਨਾਨਕ ਤਿਸ ਘੋਲ ਘੁਮਾਈ ਜਿਨ ਪ੍ਰਭ ਸਰਵਣੀ ਸੁਣਿਆ। ਵਡਹੰਸ ਮਹੱਲਾ ਪੰਜਵਾਂ ਅੰਗ ਪੰਜ ਸੌ ਸਤੱਤਰ। ਇਹ ਹੁਕਮਨਾਮਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵਿਆਹ ਸਮੇਂ ਲਿਆ ਗਿਆ। ਇਹ ਬਾਬਾ ਬੁੱਢਾ ਜੀ ਨੇ ਲਿਆ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਉਪਰੰਤ ਫਿਰ ਆਪਾਂ ਉਸ ਪਹਿਲੀ ਗੱਲ ਤੇ ਆਉਂਦੇ ਹਾਂ ਜੋ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹੀਦੀ ਦਾ ਕਾਰਨ ਕਿਵੇਂ ਬਣਿਆ, ਕਿਵੇਂ ਪਾਪੀ ਚੰਦੂ ਨੇ ਜਹਾਂਗੀਰ ਨੂੰ ਝੂਠੀਆਂ ਔਰ ਮਨ ਘੜਤ ਗੱਲਾਂ ਬਣਾ ਕੇ ਜਹਾਂਗੀਰ ਦੇ ਅੰਦਰ ਨਫ਼ਰਤ ਦੀ ਭਾਵਨਾ ਪੈਦਾ ਕੀਤੀ। ਜੋ ਜਹਾਂਗੀਰ ਬਾਦਸ਼ਾਹ ਸੀ, ਇਹ ਗੁਰੂ ਨੂੰ ਮੰਨਣ ਵਾਲਾ ਸੀ, ਇਹ ਪੀਰਾਂ ਫਕੀਰਾਂ ਨੂੰ ਮੰਨਣ ਵਾਲਾ ਸੀ, ਭਗਤੀ ਭਾਵ ਵਾਲਾ ਸੀ। ਇੱਥੇ ਆਪਾਂ ਨਾ ਇੱਕ ਸੁਲਹੀ ਖਾਂ ਉਹਦਾ ਜ਼ਿਕਰ ਕਰਾਂਗੇ। ਜੋ ਸੁਲਹੀ ਖਾਂ ਸੀ, ਉਹ ਲਾਹੌਰ ਤੋਂ ਪਰਗਣੇ ਦਾ ਸਰਕਾਰੀ ਮਾਮਲਾ ਉਗਰਾਹੁਣ ਆਇਆ ਸੀ। ਗੁਰੂ ਅਰਜਨ ਦੇਵ ਜੀ ਉਹਦੀ ਨੀਤੀ ਸਮਝਦੇ ਸੀ, ਉਹ ਵੀ ਬੜਾ ਕਰਪਟ ਇਨਸਾਨ ਸੀ। ਤਾਂ ਸੰਗਤਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਸੁਲਹੀ ਖਾਂ ਆਪਣੀਆਂ ਫੌਜਾਂ ਲੈ ਕੇ ਆਪ ਜੀ ਵੱਲ ਚੜ੍ਹਾਈ ਕਰਨ ਵਾਸਤੇ ਆ ਰਿਹਾ। ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸੰਗਤਾਂ ਨੂੰ ਚਿੰਤਾ ਵਿੱਚ ਦੇਖ ਕੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਉਹ ਇੱਥੇ ਤੱਕ ਪਹੁੰਚ ਹੀ ਨਹੀਂ ਸਕੇਗਾ। ਸੁਲਹੀ ਖਾਂ ਨੇ ਆਪਣਾ ਡੇਰਾ ਬਾਬਾ ਪ੍ਰਿਥੀ ਚੰਦ ਜੀ ਦੇ ਨਗਰ ਲਗਵਾ ਲਿਆ। ਸੁਲਹੀ ਖਾਂ ਜਿਹੜਾ ਸੀ, ਉਹ ਬਾਬਾ ਪ੍ਰਿਥੀ ਚੰਦ ਨਾਲ ਮੇਲ ਰੱਖਦਾ ਸੀ ਅਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਖਾਰ ਖਾਂਦਾ ਸੀ। ਤਾਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਪਹਿਲਾਂ ਹੀ ਸਿੱਖਾਂ ਨੂੰ ਕਿਹਾ ਸੀ ਕਿ ਉਹ ਸਾਡੇ ਤੱਕ ਪਹੁੰਚ ਹੀ ਨਹੀਂ ਸਕੇਗਾ, ਤੁਸੀਂ ਫਿਕਰ ਨਾ ਕਰੋ। ਪ੍ਰਿਥੀ ਚੰਦ ਨੇ ਸੁਲਹੀ ਖਾਂ ਦਾ ਸੇਵਾ ਪਾਣੀ ਕੀਤਾ ਤੇ ਉਸ ਨੂੰ ਆਪਣਾ ਇੱਟਾਂ ਦਾ ਆਵਾ ਦਿਖਾਉਣ ਵਾਸਤੇ ਲੈ ਗਿਆ। ਤੇ ਸੁਲਹੀ ਖਾਂ ਨੇ ਜਦੋਂ ਇੱਟਾਂ ਦਾ ਆਵਾ ਦੇਖਣ ਵਾਸਤੇ ਅਗਲਾ ਪੈਰ ਰੱਖਿਆ ਤਾਂ ਉੱਥੇ ਸਵਾਹ ਦੀ ਢੇਰੀ ਲੱਗੀ ਸੀ। ਉਹ ਸਵਾਹ ਦੀ ਢੇਰੀ ਵਿੱਚ ਉਹਦਾ ਪੈਰ ਖੁੱਭ ਗਿਆ, ਇੱਟਾਂ ਥੱਲਿਓਂ ਪੋਲੀਆਂ ਸੀ ਤੇ ਉਹ ਮਤਲਬ ਕਿ ਅੱਗ ਦੇ ਵਿੱਚ ਡਿੱਪਿਆ, ਉੱਥੇ ਹੀ ਉਹ ਸੜ ਗਿਆ, ਸੜ ਕੇ ਉਹ ਮਰ ਗਿਆ। ਉਹਦਾ ਇੱਕ ਭਤੀਜਾ ਸੀ ਸੁਲਪੀ ਖਾਂ, ਇਹਦਾ ਜ਼ਿਕਰ ਅਸੀਂ ਅੱਗੇ ਕਰਾਂਗੇ। ਹੁਣ ਅਸੀਂ ਪਹਿਲਾਂ ਵਾਲੀ ਗੱਲ ਤੇ ਆਉਂਦੇ ਹਾਂ। ਜੇਠ ਹਾੜ ਦੀ ਗਰਮੀ ਦਾ ਬਹੁਤ ਜ਼ੋਰ ਸੀ। ਬਾਦਸ਼ਾਹ ਜਹਾਂਗੀਰ ਨੇ ਕਸ਼ਮੀਰ ਜਾਣ ਦੀ ਵਿਚਾਰ ਕੀਤੀ, ਕਿਉਂਕਿ ਕਸ਼ਮੀਰ ਇਲਾਕਾ ਜੋ ਗਰਮੀਆਂ ਦੇ ਮੌਸਮ ਵਿੱਚ ਵੀ ਠੰਡਾ ਰਹਿੰਦਾ ਅਤੇ ਸੂਰਜ ਦੀ ਤਪਸ਼ ਅਤੇ ਗਰਮ ਲੋਆਂ ਵਾਲੀਆਂ ਹਵਾਵਾਂ ਉੱਥੇ ਨਹੀਂ ਚੱਲਦੀਆਂ। ਪਾਣੀ, ਝੀਲਾਂ, ਫਲਦਾਰ ਅਤੇ ਬੇਅੰਤ ਬ੍ਰਿਛ ਬੂਟੇ, ਪਹਾੜਾਂ ਉੱਤੇ ਬਰਫ਼ਾਂ ਅਤੇ ਬਹੁਤ ਬਾਰਿਸ਼ਾਂ ਕਰਕੇ ਹਮੇਸ਼ਾ ਹੀ ਠੰਡਾ ਰਹਿੰਦਾ ਹੈ। ਇਹਨਾਂ ਸਿਫਤਾਂ ਕਰਕੇ ਹੀ ਇਸ ਨੂੰ ਪ੍ਰਿਥਵੀ ਉੱਤੇ ਬਹਿਸ਼ਤ ਭਾਵ ਕਿ ਸਵਰਗ ਦਾ ਕਥਨ ਕੀਤਾ ਗਿਆ ਹੈ। ਬਾਦਸ਼ਾਹ ਜਹਾਂਗੀਰ ਕਸ਼ਮੀਰ ਦੀ ਸੈਰ ਵਾਸਤੇ ਆਪਣੀਆਂ ਸਭ ਬੇਗਮਾਂ ਅਤੇ ਬੱਚਿਆਂ ਨੂੰ ਨਾਲ ਲੈ ਕੇ ਤਿਆਰ ਹੋ ਕੇ ਆਪਣੀ ਅੱਧੀ ਫੌਜ ਰਾਜਧਾਨੀ ਦੀ ਹਿਫਾਜ਼ਤ ਵਾਸਤੇ ਦਿੱਲੀ ਰਹਿਣ ਦਿੱਤੀ ਅਤੇ ਅੱਧੀ ਆਪਣੇ ਨਾਲ ਲੈ ਕੇ ਦਿੱਲੀ ਤੋਂ ਤੁਰ ਪਿਆ। ਚੰਦੂ ਵੀ ਬਾਦਸ਼ਾਹ ਜਹਾਂਗੀਰ ਦੇ ਨਾਲ ਹੀ ਚੱਲ ਪਿਆ ਅਤੇ ਇਸ ਤਰ੍ਹਾਂ ਚੱਲਦੇ ਚੱਲਦੇ ਜਦੋਂ ਸਤਲੁਜ ਦੁਆਬਾ ਲੰਘ ਕੇ ਬਿਆਸ ਦੇ ਪੱਤਣ ਤੇ ਪਹੁੰਚ ਗਏ, ਉੱਥੇ ਜਾ ਕੇ ਜਦੋਂ ਬਿਆਸਾ ਕਿਨਾਰੇ ਬਾਦਸ਼ਾਹ ਜਹਾਂਗੀਰ ਨੇ ਰਾਤ ਡੇਰਾ ਕੀਤਾ ਤਾਂ ਚੰਦੂ ਨੇ ਦੂਸਰੇ ਦਿਨ ਇਹ ਗੱਲ ਫੈਲਾ ਦਿੱਤੀ ਕਿ ਰਾਤ ਸਮੇਂ ਚੋਰ ਧਾੜਵੀਆਂ ਨੇ ਬਾਦਸ਼ਾਹ ਦੇ ਕੁਝ ਘੋੜੇ ਆਦਿ ਅਤੇ ਹੋਰ ਰਸਦ ਪਾਣੀ ਚੁਰਾ ਲਿਆ ਹੈ। ਜਦ ਇਸ ਗੱਲ ਦੀ ਬਾਦਸ਼ਾਹ ਨੂੰ ਖਬਰ ਹੋਈ ਤਾਂ ਉਸਨੇ ਪੁੱਛਿਆ, ਮੇਰੇ ਰਾਜ ਵਿੱਚ ਚੋਰ ਧਾੜਵੀ ਕਿਸ ਤਰ੍ਹਾਂ ਰਹਿੰਦੇ ਹਨ? ਕੀ ਉਹਨਾਂ ਨੂੰ ਮੇਰਾ ਡਰ ਨਹੀਂ ਹੈ? ਐਸੇ ਖੋਟੇ ਪੁਰਸ਼ਾਂ ਨੂੰ ਫੜ ਕੇ ਸਜ਼ਾ ਕਿਉਂ ਨਹੀਂ ਦਿੰਦਾ? ਜਹਾਂਗੀਰ ਦੀਆਂ ਸਾਰੀਆਂ ਗੱਲਾਂ ਸੁਣ ਕੇ ਚੰਦੂ ਬੜਾ ਨੀਵਾਂ ਜਿਹਾ ਹੋ ਕੇ ਬੜੀ ਨਿਮਰਤਾ ਦੇ ਨਾਲ, ਜਿਵੇਂ ਬਾਣੀ ਦਾ ਫਰਮਾਨ ਹੈ, ਅਪਰਾਧੀ ਦੂਣਾ ਨਿਵੈ ਹੱਥ ਜੋੜ ਕੇ ਕਹਿਣ ਲੱਗਾ, ਜਹਾਂ ਪਨਾਹ, ਵੀ ਇੱਥੇ ਮਾਝੇ ਵਿੱਚ ਇੱਕ ਅਰਜਨ ਨਾਮ ਦਾ ਖੱਤਰੀ ਰਹਿੰਦਾ। ਦੇਖੋ ਹੁਣ ਇੱਥੇ ਕਿੱਡੀ ਵੱਡੀ ਉਹ ਗੁਰੂ ਸਾਹਿਬ ਜੀ ਦੇ ਪ੍ਰਤੀ ਚੁਗਲੀ ਮਾਰਨ ਲੱਗਾ, ਝੂਠ ਬੋਲਣ ਲੱਗਾ, ਕੁਫਰ ਤੋਲਣ ਲੱਗਾ। ਸੁਣਿਓ, ਕਹਿਣ ਲੱਗਾ ਜੋ ਆਪਣੇ ਆਪ ਨੂੰ ਗੁਰੂ ਨਾਨਕ ਦੀ ਗੱਦੀ ਪਰ ਬੈਠਾ ਦੱਸਦਾ, ਉਹ ਆਪਣੇ ਪਾਸ ਇੱਕ ਪ੍ਰਕਾਰ ਦੇ ਚੋਰ ਤੇ ਧਾੜਵੀ ਰੱਖਦਾ ਅਤੇ ਜਿੱਥੋਂ ਕਿੱਥੋਂ ਧਨ ਲੈ ਕੇ ਆਪਣੇ ਪਾਸ ਰੱਖਦਾ। ਉਹ ਮਨ ਵਿੱਚ ਕਿਸੇ ਦਾ ਡਰ ਨਹੀਂ ਰੱਖਦਾ। ਉਸਨੇ ਹੀ ਤੁਹਾਡਾ ਡੇਰਾ ਲੁੱਟਿਆ ਹੈ। ਫਿਰ ਕਹਿਣ ਲੱਗਾ, ਗੁਰੂ ਅਰਜਨ ਨੇ ਆਪਣੇ ਵੱਡੇ ਭਾਈ ਨੂੰ ਬਲ ਛਲ ਕਰਕੇ ਘਰੋਂ ਕੱਢ ਦਿੱਤਾ ਅਤੇ ਆਪ ਦੇਸ਼ਾਂ ਵਿਦੇਸ਼ਾਂ ਵਿੱਚ ਚੋਰਾਂ ਨੂੰ ਭੇਜ ਕੇ ਜਿੱਥੇ ਕੋਈ ਚੰਗੀ ਚੀਜ਼ ਹੁੰਦੀ ਆ ਉਹ ਆਪਣੇ ਪਾਸ ਮੰਗਵਾ ਲੈਂਦਾ ਅਤੇ ਆਪਣੇ ਆਦਮੀਆਂ ਦੇ ਵਿੱਚ ਬਹਿ ਕੇ ਬੜਾ ਹੰਕਾਰ ਕਰਦਾ। ਜਦੋਂ ਚੰਦੂ ਪਾਸੋਂ ਇਤਨੀਆਂ ਘੋਰ ਉਪਦਰਵ ਦੀਆਂ ਗੱਲਾਂ, ਭਾਵ ਕਿ ਨਿੰਦਿਆ ਭਰੀਆਂ ਨਾ ਕਹਿਣਯੋਗ ਗੱਲਾਂ ਸੁਣ ਕੇ ਬੜਾ ਹੈਰਾਨ ਹੋ ਕੇ ਕਹਿਣ ਲੱਗਾ, ਉਹ ਕਿੱਥੇ ਗੁਰੂ ਪਦਵੀ, ਕਿੱਥੇ ਚੋਰ ਧਾੜਵੀ ਰੱਖਣਗੇ? ਬਾਦਸ਼ਾਹ ਚੰਦੂ ਨੂੰ ਕਹਿਣ ਲੱਗਾ, ਤੇਰਾ ਦਿਮਾਗ ਖਰਾਬ ਹੋ ਗਿਆ, ਤੂੰ ਇਹ ਗੱਲ ਕਿੱਦਾਂ ਆਖ ਰਿਹਾ, ਇਹ ਕਿਸ ਤਰ੍ਹਾਂ ਹੋ ਸਕਦਾ? ਬਾਦਸ਼ਾਹ ਜਹਾਂਗੀਰ ਕਹਿੰਦਾ, ਇਹਨਾਂ ਦੇ ਵੱਡੇ ਗੁਰੂ ਨਾਨਕ ਦੇਵ ਜੀ ਪੀਰਾਂ ਦੇ ਪੀਰ ਹੋਏ ਆ, ਗੁਰੂਆਂ ਦੇ ਗੁਰੂ ਹੋਏ ਆ, ਜਿਨ੍ਹਾਂ ਨੇ ਸਾਡੇ ਵਡੇਰੇ ਬਾਬਰ ਨੂੰ ਇੱਕ ਗੱਲ ਨਾਲ ਹੀ ਪ੍ਰਸੰਨ ਹੋ ਕੇ ਬਾਦਸ਼ਾਹੀ ਦੇ ਦਿੱਤੀ ਸੀ, ਜੋ ਹਿੰਦੂਆਂ ਤੇ ਤੁਰਕਾਂ ਨੂੰ ਇੱਕੋ ਜਿਹਾ ਜਾਣਦੇ ਆ ਅਤੇ ਸ਼ਰਧਾਲੂਆਂ ਨੂੰ ਭਾਵੇਂ ਉਹ ਕੋਈ ਵੀ ਹੋਵੇ ਆਪਣੀ ਬਖਸ਼ਿਸ਼ ਨਾਲ ਨਿਹਾਲ ਕਰ ਦਿੰਦੇ। ਉਹਨਾਂ ਦੀ ਗੱਦੀ ਤੇ ਬੈਠ ਕੇ ਜੋ ਗੁਰੂ ਹੋਇਆ ਹੈ ਉਹ ਚੋਰੀ ਦਾ ਮਾਲ ਕਿਸ ਤਰ੍ਹਾਂ ਲੈਂਦਾ ਹੈ? ਇਹ ਬਿਲਕੁਲ ਸਰਾਸਰ ਗੱਲ ਗਲਤ ਹੈ ਤੇਰੀ। ਚੰਦੂ ਹੋਰ ਦੂਣਾ ਨਿਵ ਕੇ ਕਹਿਣ ਲੱਗਾ, ਬਾਦਸ਼ਾਹ ਸਲਾਮਤ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਇਹ ਬਿਲਕੁਲ ਠੀਕ ਆ। ਫਿਰ ਕਹਿੰਦਾ, ਇਹਨਾਂ ਤੋਂ ਪਹਿਲੇ ਜੋ ਚਾਰ ਗੁਰੂ ਹੋਏ ਆ ਉਹਨਾਂ ਦਾ ਜੱਸ ਸਾਰੇ ਜਗਤ ਵਿੱਚ ਪ੍ਰਗਟ ਸੀ, ਪਰੰਤੂ ਇਹ ਗੁਰੂ ਅਰਜਨ ਬੜੇ ਕ੍ਰੋਧੀ, ਲੋਭੀ ਤੇ ਕਪਟੀ ਹਨ। ਇਹਨਾਂ ਨੇ ਆਪਣੇ ਵੱਡੇ ਭਾਈ ਨੂੰ ਨਗਰ ਵਿੱਚੋਂ ਵੀ ਕੱਢਤਾ ਅਤੇ ਹੋਰਨਾਂ ਪੁਰਸ਼ਾਂ ਨਾਲ ਈਰਖਾ ਕਰਦੇ ਆ ਅਤੇ ਅਨੇਕ ਪ੍ਰਕਾਰ ਦੇ ਵਲ ਛਲ ਕਰਦੇ ਆ। ਜਹਾਂਗੀਰ ਨੇ ਕਿਹਾ, ਮੇਰੇ ਪਿਤਾ ਅਕਬਰ ਨੇ ਇਹਨਾਂ ਨੂੰ ਕੁਝ ਪਿੰਡ ਦੀ ਜਗੀਰ ਦਿੱਤੀ ਸੀ। ਹੁਣ ਲਾਹੌਰ ਪਹੁੰਚ ਕੇ ਪਤਾ ਕਰਾਂਗੇ, ਜੇਕਰ ਇਹਨਾਂ ਦਾ ਖਰਚ ਪੂਰਾ ਕਰਨ ਵਾਸਤੇ ਕੁਝ ਹੋਰ ਲੋੜ ਹੋਈ ਤਾਂ ਇਹਨਾਂ ਨੂੰ ਹੋਰ ਜਗੀਰ ਦੇ ਕੇ ਚੋਰੀ ਕਰਨ ਤੋਂ ਵਰਜ ਦਿਆਂਗੇ। ਇਹਨਾਂ ਨੂੰ ਗੁਰਗੱਦੀ ਉੱਤੇ ਬੈਠ ਕੇ ਚੋਰੀ ਕਰਾਉਣੀ ਤੇ ਮਾਲ ਲੈਣਾ ਚੰਗਾ ਨਹੀਂ ਹੈ। ਜਗੀਰ ਇਸ ਤਰ੍ਹਾਂ ਦਿੱਤੀ ਸੀ, ਜਦੋਂ ਮੁਗਲਾਂ ਦਾ ਰਾਜ ਸੀ, ਇਹ ਜਗੀਰ ਜੋ ਸੀ ਜਿੱਥੇ ਗੁਰੂ ਸਾਹਿਬ ਬੈਠੇ ਸੀਗੇ, ਇਹ ਗੁਰੂ ਸਾਹਿਬਾਂ ਦੀ ਸੀਗੀ ਸਾਰੀ। ਅੱਜ ਤੱਕ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਪਾਕਿਸਤਾਨ ਦੀ ਸਾਰੀ ਜ਼ਮੀਨ ਜਾਇਦਾਦ ਬੋਲਦੀ ਆ। ਇਹ ਵੀ ਜੋ ਅੰਮ੍ਰਿਤਸਰ ਦਾ ਏਰੀਆ ਹੈ, ਇਹ ਵੀ ਉਸ ਦੇ ਵਿੱਚ ਹੀ ਆਉਂਦਾ ਹੈ। ਸੀਗੀ ਗੁਰੂ ਸਾਹਿਬਾਂ ਦੇ ਨਾਂ ਹੀ, ਪਰ ਮੁਗਲਾਂ ਨੇ ਜ਼ਬਰਦਸਤੀ ਆਪਣਾ ਦਬਦਬਾ ਬਣਾਇਆ ਅਤੇ ਲੋਕਾਂ ਕੋਲੋਂ ਜ਼ਮੀਨਾਂ ਖੋਹ ਲਈਆਂ ਸਨ। ਤਾਂ ਇੱਥੇ ਜੋ ਗੱਲ ਜਹਾਂਗੀਰ ਨੂੰ ਦੱਸੀ ਗਈ ਸੀ ਇਹਨਾਂ ਦੇ ਵੱਡਿਆਂ ਵਡੇਰਿਆਂ ਨੇ ਵੀ ਇਹ ਸਾਡੀਆਂ ਹੀ ਜ਼ਮੀਨਾਂ ਹਨ, ਤੁਸੀਂ ਜਿਨ੍ਹਾਂ ਨੂੰ ਮਰਜ਼ੀ ਵੰਡ ਸਕਦੇ ਹੋ। ਜਿਸ ਵਕਤ ਗੋਰੇ ਸਾਡੇ ਦੇਸ਼ ਤੇ, ਭਾਰਤ ਦੇਸ਼ ਤੇ ਰਾਜ ਕਰਕੇ ਗਏ ਆ, ਉਸ ਟਾਈਮ ਵੀ ਸਾਰੀਆਂ ਜ਼ਮੀਨਾਂ ਗੋਰਿਆਂ ਨੇ ਖੋਹ ਲਈਆਂ ਸੀ ਸਾਡੇ ਦੇਸ਼ ਦੇ, ਭਾਰਤ ਦੇਸ਼ ਦੇ ਲੋਕਾਂ ਕੋਲੋਂ। ਫਿਰ ਜਾਣ ਲੱਗੇ ਵੀ ਗੋਰੇ ਜੀਹਤੇ ਖੁਸ਼ ਹੁੰਦੇ ਸੀ, ਉਹਨੂੰ ਕਹਿ ਦਿੰਦੇ ਸੀ ਜਿੰਨੀ ਜ਼ਮੀਨ ਬਗਲਣੀ ਬਗਲ ਲਾ। ਉਹ ਫਿਰ ਭਾਰਤ ਦੇ ਜਿਹੜੇ ਲੋਕ ਸਨ ਜਾਂ ਕੁਝ ਪਿੰਡਾਂ ਦੇ ਜਾਂ ਕੁਝ ਸ਼ਹਿਰਾਂ ਦੇ, ਕਸਬਿਆਂ ਦੇ, ਕਿਸੇ ਤਰ੍ਹਾਂ ਦੇ ਵੀ ਲੋਕ ਸਨ, ਉਹ ਫਿਰ ਜਿੰਨਾ ਦਿਲ ਆਉਂਦਾ ਸੀ ਉਹ ਜ਼ਮੀਨ ਨੂੰ ਬਗਲ ਲੈਂਦੇ ਸੀ, ਤਾਂ ਗੋਰੇ ਉਹਦਾ ਲਿਖਤੀ ਨਾਮਾ ਉਹਨਾਂ ਨੂੰ ਦੇ ਜਾਂਦੇ ਹੁੰਦੇ ਸੀ ਵੀ ਲਓ ਜੀ, ਤੁਹਾਡੀ ਹੋ ਗਈ ਇਹ। ਇਸ ਤਰ੍ਹਾਂ ਵੀ ਕੁਝ ਪਹਿਲਾਂ ਚੱਲਦਾ ਸੀ। ਚਲੋ ਅੱਗੇ ਚੱਲਦੇ ਹਾਂ। ਅਸੀਂ ਪਹਿਲਾਂ ਸੁਲਹੀ ਖਾਂ ਦਾ ਜ਼ਿਕਰ ਕੀਤਾ ਸੀ। ਉਹਦਾ ਇੱਕ ਭਤੀਜਾ ਸੀ ਸੁਲਪੀ ਖਾਂ। ਜਦੋਂ ਬਾਦਸ਼ਾਹ ਜਹਾਂਗੀਰ ਤੇ ਚੰਦੂ ਦੀ ਇਹ ਸਾਰੀ ਗੱਲਬਾਤ ਹੁੰਦੀ ਸੀ ਤਾਂ ਉਹਨੂੰ ਸੁਲਫੀ ਖਾਂ ਨੇ ਵੀ ਸੁਣਿਆ। ਸੁਲਫੀ ਨੇ ਚੰਦੂ ਨੂੰ ਕਿਹਾ, ਇਸ ਗੁਰੂ ਅਰਜਨ ਨੂੰ ਸਾਡਾ ਚਾਚਾ ਸੁਲਹੀ ਖਾਂ ਮਾਰਨ ਗਿਆ ਸੀ ਅਤੇ ਇਹਨਾਂ ਨੇ ਜਾਦੂ ਟੂਣੇ ਕਰਕੇ ਉਸ ਨੂੰ ਆਵੇ ਦੀ ਅੱਗ ਵਿੱਚ ਧਕੇਲ ਕੇ ਮਾਰ ਦਿੱਤਾ। ਇਹ ਸਾਡਾ ਵੀ ਦੁਸ਼ਮਣ ਹੈ। ਆਪਣੇ ਚਾਚੇ ਦਾ ਬਦਲਾ ਲੈਣ ਲਈ ਮੈਂ ਵੀ ਇਸ ਨੂੰ ਮਾਰਨ ਦੇ ਉਪਾਵਾਂ ਵਿੱਚ ਤੁਹਾਡੇ ਨਾਲ ਸ਼ਾਮਲ ਹਾਂ। ਚੰਦੂ ਨੇ ਕਿਹਾ, ਜੇ ਤੂੰ ਐਸਾ ਕਰੇ ਤਾਂ ਤੈਨੂੰ ਸ਼ਾਬਾਸ਼ ਹੈ। ਜਦੋਂ ਵੀ ਸਮਾਂ ਮਿਲ ਗਿਆ, ਮੈਂ ਲਾਹੌਰ ਪਹੁੰਚ ਕੇ ਸ਼ਾਹ ਪਾਸੋਂ ਆਗਿਆ ਲੈ ਕੇ ਇਹਨਾਂ ਨੂੰ ਫੜ ਕੇ ਬਾਦਸ਼ਾਹ ਦੇ ਪੇਸ਼ ਕਰਨ ਵਾਸਤੇ ਤੈਨੂੰ ਭੇਜਾਂਗਾ। ਫਿਰ ਜਿਵੇਂ ਤੇਰੀ ਮਨਮਰਜ਼ੀ ਹੋਵੇ ਇਸ ਨਾਲ ਕਰ ਲੈਣਾ। ਰਾਤ ਬਤੀਤ ਕਰਕੇ ਜਦ ਸਵੇਰੇ ਤੁਰਨ ਦੀ ਤਿਆਰੀ ਹੋਈ ਤਾਂ ਚੰਦੂ ਨੇ ਸਮਾਂ ਤਾੜ ਕੇ ਜਹਾਂਗੀਰ ਨੂੰ ਆਖਿਆ ਕਿ ਸੁਲਫੀ ਖਾਂ ਨੂੰ ਅੰਮ੍ਰਿਤਸਰ ਭੇਜ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਦਰਬਾਰ ਵਿੱਚ ਮੰਗਾ ਕੇ ਆਪ ਹੀ ਉਹਨਾਂ ਪਾਸੋਂ ਪੁੱਛ ਪੜਤਾਲ ਕਰ ਲਵੋ ਕਿ ਉਹਨਾਂ ਨੇ ਚੋਰ ਧਾੜਵੀ ਆਪਣੇ ਪਾਸ ਕਿਉਂ ਰੱਖੇ ਹੋਏ ਹਨ। ਚੰਦੂ ਦੀ ਇਹ ਕੁਟਲ ਨੀਤੀ ਦੀ ਗੱਲ ਸੁਣ ਕੇ ਜਹਾਂਗੀਰ ਨੇ ਸੁਲਫੀ ਨੂੰ ਗੁਰੂ ਜੀ ਵੱਲ ਅੰਮ੍ਰਿਤਸਰ ਭੇਜ ਦਿੱਤਾ। ਜਹਾਂਗੀਰ ਨੇ ਪਰਵਾਨੇ ਵਿੱਚ ਲਿਖਿਆ ਹੈ, ਆਪ ਮੇਰੇ ਦਰਬਾਰ ਵਿੱਚ ਲਾਹੌਰ ਹਾਜ਼ਰ ਹੋ ਕੇ ਇਸ ਗੱਲ ਦਾ ਉੱਤਰ ਦਿਓ ਕਿ ਤੁਸਾਂ ਆਪਣੇ ਚੋਰ ਆਦਿਕ ਖੋਟੇ ਆਦਮੀ ਕਿਉਂ ਰੱਖੇ ਹੋਏ ਹਨ। ਸੁਲਫੀ ਇੱਕ ਫੌਜੀ ਦਸਤਾ ਆਪਣੇ ਨਾਲ ਲੈ ਕੇ ਸ਼ਾਹ ਦੀ ਆਗਿਆ ਨਾਲ ਗੋਇੰਦਵਾਲ ਤੋਂ ਅੰਮ੍ਰਿਤਸਰ ਨੂੰ ਤੁਰ ਪਿਆ। ਉਧਰ ਬਾਦਸ਼ਾਹ ਆਪਣਾ ਡੇਰਾ ਕੂਚ ਕਰਕੇ ਲਾਹੌਰ ਨੂੰ ਚੱਲ ਪਿਆ, ਕਿਉਂਕਿ ਬਾਦਸ਼ਾਹ ਨੇ ਇਹ ਸਾਰੇ ਪੜਾਅ ਪੂਰੇ ਕਰਕੇ ਕਸ਼ਮੀਰ ਪਹੁੰਚਣਾ ਸੀ। ਇੱਧਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਤਰਨ ਤਾਰਨ ਆ ਗਏ। ਮਸੰਦ ਨਿਤਾ ਪ੍ਰਤੀ ਸਿੱਖ ਸੰਗਤਾਂ ਨੂੰ ਲੈ ਕੇ ਗੁਰੂ ਜੀ ਦੇ ਪਾਸ ਆਉਂਦੇ ਸਨ। ਉਧਰ ਜਹਾਂਗੀਰ ਨੇ ਆਪਣੇ ਸ਼ਹਿਜ਼ਾਦੇ ਖੁਸਰੋ ਨਾਲ ਗੁੱਸੇ ਹੋ ਕੇ ਉਸ ਨੂੰ ਦੇਸ਼ ਵਿੱਚੋਂ ਕੱਢ ਦਿੱਤਾ ਤੇ ਹੁਕਮ ਕਰ ਦਿੱਤਾ ਕਿ ਇਸ ਨਾਲ ਕੋਈ ਮੇਲ ਮਿਲਾਪ ਨਾ ਰੱਖੇ, ਨਾ ਹੀ ਇਸ ਨੂੰ ਕੋਈ ਸ਼ਹਿਜ਼ਾਦੇ ਵਾਲਾ ਮਾਨ ਸਨਮਾਨ ਦੇਵੇ ਅਤੇ ਇਸ ਦੀ ਕਿਸੇ ਪ੍ਰਕਾਰ ਦੀ ਵੀ ਕੋਈ ਸਹਾਇਤਾ ਨਾ ਕਰੇ। ਜਿਹੜਾ ਕੋਈ ਸਹਾਇਤਾ ਕਰੇਗਾ ਉਹ ਰਾਜਦੰਡ ਦਾ ਭਾਗੀ ਹੋਵੇਗਾ। ਖੁਸਰੋ ਆਪਣੇ ਪਿਤਾ ਦੇ ਹੁਕਮ ਕਰਕੇ ਦਿੱਲੀ ਤੋਂ ਕੁਝ ਆਦਮੀਆਂ ਨਾਲ ਨਿਕਲ ਤੁਰਿਆ। ਉਹ ਕਾਬਲ ਤੋਂ ਜਾਣ ਵਾਸਤੇ ਜਦ ਗੋਇੰਦਵਾਲ ਤੋਂ ਲੰਘ ਕੇ ਤਰਨ ਤਾਰਨ ਪਾਸ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਇੱਥੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਵਾਲੇ ਗੁਰੂ ਠਹਿਰੇ ਹੋਏ ਹਨ। ਖੁਸਰੋ ਨੇ ਜਦੋਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਉੱਥੇ ਡੇਰਾ ਕਰਕੇ ਆਪ ਜੀ ਨੂੰ ਆਪਣੀ ਸਾਰੀ ਗੱਲ ਜਹਾਂਗੀਰ ਨਾਲ ਨਾਰਾਜ਼ਗੀ ਦੀ ਦੱਸੀ ਤਾਂ ਗੁਰੂ ਜੀ ਨੇ ਉੱਤੇ ਤਰਸ ਖਾ ਕੇ ਉਸ ਨੂੰ ਲੰਗਰ ਪ੍ਰਸ਼ਾਦਾ ਛਕਾਇਆ ਅਤੇ ਉਸ ਨੂੰ ਪੰਜ ਹਜ਼ਾਰ ਰੁਪਈਆ ਖਰਚਾ ਵੀ ਦਿੱਤਾ। ਖੁਸਰੋ ਤਾਂ ਗੁਰੂ ਜੀ ਦਾ ਧੰਨਵਾਦ ਕਰਕੇ ਅੱਗੇ ਨਿਕਲ ਗਿਆ। ਇਹ ਗੱਲਾਂ ਜਦੋਂ ਚੰਦੂ ਨੂੰ ਪਤਾ ਲੱਗੀਆਂ ਤਾਂ ਉਸ ਨੂੰ ਇੱਕ ਹੋਰ ਮੌਕਾ ਮਿਲ ਗਿਆ ਗੁਰੂ ਸਾਹਿਬ ਦੇ ਵਿਰੁੱਧ ਗੱਲਾਂ ਕਰਨ ਦਾ। ਉਸਨੇ ਜਾ ਕੇ ਬਾਦਸ਼ਾਹ ਨੂੰ ਇਹ ਕਿਹਾ ਕਿ ਬਾਦਸ਼ਾਹ ਸਲਾਮਤ, ਤੁਸਾਂ ਆਪਣੇ ਸ਼ਹਿਜ਼ਾਦੇ ਨੂੰ ਦੇਸ਼ ਨਿਕਾਲਾ ਦਿੱਤਾ ਸੀ ਤਾਂ ਉਸ ਨੂੰ ਗੁਰੂ ਅਰਜਨ ਦੇਵ ਜੀ ਨੇ ਆਪਣੇ ਪਾਸ ਰੱਖਿਆ ਤੇ ਪੰਜ ਹਜ਼ਾਰ ਰੁਪਈਆ ਵੀ ਦਿੱਤਾ ਅਤੇ ਲੰਗਰ ਪ੍ਰਸ਼ਾਦੇ ਵਾਸਤੇ ਰਸਤਾਂ ਵਸਤਾਂ ਵੀ ਦਿੱਤੀਆਂ।
ਅਤੇ ਗੁਰੂ ਅਰਜਨ ਦੇਵ ਇੰਨਾ ਨਿਰਭੈ ਹੈ ਕਿ ਉਹ ਸਾਰੇ ਕੰਮ ਤੁਹਾਡੇ ਵਿਰੁੱਧ ਕੀਤੇ ਹਨ। ਜਦ ਇਹ ਗੱਲਾਂ ਜਹਾਂਗੀਰ ਨੇ ਸੁਣੀਆਂ ਤਾਂ ਉਸਨੇ ਚੰਦੂ ਨੂੰ ਕਿਹਾ ਕਿ ਤੁਹਾਨੂੰ ਜੋ ਵੀ ਦੰਡ ਮੁਨਾਸਬ ਲੱਗਦਾ ਹੈ, ਤੁਸੀਂ ਉਹਨਾਂ ਨੂੰ ਪਰਵਾਨਾ ਲਿਖ ਕੇ ਭੇਜ ਦਿਓ, ਫਿਰ ਗੁਰੂ ਜੀ ਆਪ ਹੀ ਸਾਡੇ ਕੋਲ ਆਉਣਗੇ। ਇਹ ਆਗਿਆ ਲੈ ਕੇ ਚੰਦੂ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਉਸ ਵਕਤ ਦੋ ਲੱਖ ਰੁਪਏ ਦਾ ਜੁਰਮਾਨਾ ਲਿਖ ਕੇ ਭੇਜਿਆ। ਉਸਨੇ ਕਿਹਾ ਕਿ ਜੁਰਮਾਨਾ ਛੇਤੀ ਭੇਜ ਦਿਓ, ਨਹੀਂ ਤਾਂ ਲਾਹੌਰ ਆਣ ਕੇ ਜਵਾਬ ਦਿਓ। ਗੁਰੂ ਜੀ ਨੂੰ ਇਹ ਪਰਵਾਨਾ ਸੁਣਾਇਆ ਗਿਆ ਤਾਂ ਗੁਰੂ ਜੀ ਨੇ ਉਸੇ ਹੀ ਵੇਲੇ ਸਮਝ ਲਿਆ ਕਿ ਇਹ ਚੰਦੂ ਪਾਪੀ ਦੀ ਸ਼ਰਾਰਤ ਹੈ ਅਤੇ ਗੁਰੂ ਜੀ ਇਹ ਵੀ ਸਮਝ ਗਏ ਸਨ ਕਿ ਹੁਣ ਸਾਡੇ ਸਰੀਰ ਤਿਆਗਣ ਦਾ ਸਮਾਂ ਆ ਗਿਆ ਹੈ। ਗੁਰੂ ਜੀ ਨੇ ਉਸ ਵਕਤ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੂੰ ਸੱਦ ਕੇ ਸਲਾਹ ਕੀਤੀ ਕਿ ਜੋ ਗੁਰਿਆਈ ਹੈ ਹੁਣ ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਦੇ ਦਈਏ ਅਤੇ ਹੁਣ ਸਾਡੇ ਸਰੀਰ ਤਿਆਗਣ ਦਾ ਸਮਾਂ ਆ ਗਿਆ ਹੈ। ਇਹ ਸਾਰੀਆਂ ਗੱਲਾਂ ਬਚਨ ਵਿਲਾਸ ਕਰਕੇ ਗੁਰੂ ਅਰਜਨ ਦੇਵ ਜੀ ਨੇ ਗੁਰਿਆਈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਦੇ ਕੇ ਆਪ ਜਹਾਂਗੀਰ ਬਾਦਸ਼ਾਹ ਨੂੰ ਮਿਲਣ ਲਈ ਚਾਲੇ ਪਾ ਦਿੱਤੇ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਬਾਦਸ਼ਾਹ ਜਹਾਂਗੀਰ ਕੋਲ ਪਹੁੰਚੇ ਤਾਂ ਬਾਦਸ਼ਾਹ ਜਹਾਂਗੀਰ ਨੇ ਅੱਗਿਓਂ ਬੜੇ ਸਤਿਕਾਰ ਨਾਲ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਕੋਲ ਬਿਠਾਇਆ, ਗੱਲਾਂ ਬਾਤਾਂ ਪੁੱਛੀਆਂ ਅਤੇ ਕਿਹਾ ਕਿ ਹਿੰਦੂ ਅਤੇ ਮੁਸਲਮਾਨ ਦੋਵੇਂ ਆਪਣੇ ਧਰਮ ਨੂੰ ਵੱਡਾ ਆਖਦੇ ਹਨ, ਇਸ ਕਰਕੇ ਉਹ ਆਪਸ ਵਿੱਚ ਝਗੜਦੇ ਰਹਿੰਦੇ ਹਨ। ਤੁਸੀਂ ਦੱਸੋ, ਰਾਮ ਜਾਂ ਅੱਲਾ ਭਾਵ ਕਿ ਖੁਦਾ ਦਾ ਨਾਮ ਵੱਡਾ ਹੈ? ਇਹਨਾਂ ਦੋਹਾਂ ਮਜ਼ਹਬਾਂ ਵਿੱਚੋਂ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ? ਕਿਰਪਾ ਕਰਕੇ ਮੇਰਾ ਇਹ ਸੰਸਾ ਨਿਵਰਤ ਕਰੋ ਜੀ। ਗੁਰੂ ਜੀ ਨੇ ਕਿਹਾ, ਪਰਮਾਤਮਾ ਇੱਕ ਹੈ, ਪਰ ਇਹ ਉਸ ਨੂੰ ਦੋ ਬਣਾ ਕੇ ਝਗੜਦੇ ਹਨ। ਗੁਰੂ ਜੀ ਦਾ ਮਤ ਦੋਹਾਂ ਤੋਂ ਵੱਖ ਹੈ, ਇਸ ਵਾਸਤੇ ਝਗੜੇ ਵਾਲੀ ਕੋਈ ਗੱਲ ਨਹੀਂ ਹੈ। ਕੋਈ ਹਿੰਦੂ ਹੋਵੇ ਭਾਵੇਂ ਮੁਸਲਮਾਨ, ਜਿਹੜਾ ਵੀ ਸੱਚ ਨੂੰ ਧਿਆਏਗਾ ਉਹੀ ਭਵ ਸਾਗਰ ਤੋਂ ਪਾਰ ਹੋ ਕੇ ਵਹਿਸ਼ਤਾਂ ਨੂੰ ਜਾਏਗਾ। ਉਪਰੰਤ ਜਦੋਂ ਸੰਧਿਆ ਦਾ ਸਮਾਂ ਹੋਣ ਕਰਕੇ ਸ਼ਾਹ ਨੇ ਦਰਬਾਰ ਸਮਾਪਤ ਕੀਤਾ ਅਤੇ ਗੁਰੂ ਜੀ ਉੱਠ ਕੇ ਬਾਹਰ ਆਏ ਤਾਂ ਚੰਦੂ ਨੇ ਕਿਹਾ, ਜੇ ਆਗਿਆ ਦਿਓ ਤਾਂ ਮੈਂ ਇਹਨਾਂ ਨੂੰ ਆਪਣੇ ਨਾਲ ਲੈ ਜਾਵਾਂ ਅਤੇ ਇਹਨਾਂ ਦੀ ਅੰਨ ਪਾਣੀ ਨਾਲ ਸੇਵਾ ਕਰਕੇ ਤੁਹਾਡੇ ਵੱਲੋਂ ਸਮਝਾਵਾਂ ਕਿ ਪਿਛਲਾ ਜੁਰਮਾਨਾ ਦੋ ਲੱਖ ਦੇ ਦਿਓ ਅਤੇ ਅੱਗੇ ਤੋਂ ਆਪਣੇ ਪਾਸ ਕਿਸੇ ਚੋਰ ਧਾੜਵੀ ਨੂੰ ਨਾ ਰੱਖਣ। ਦੋ ਲੱਖ ਰੁਪਈਆ ਜੁਰਮਾਨਾ ਵਸੂਲ ਕਰਕੇ ਮੈਂ ਸ਼ਾਹੀ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਿਆਂਗਾ। ਜਦ ਚੰਦੂ ਦੀ ਇਹ ਗੱਲ ਮੰਨ ਕੇ ਬਾਦਸ਼ਾਹ ਆਪਣੇ ਮਹਿਲਾਂ ਨੂੰ ਚਲਿਆ ਗਿਆ ਤਾਂ ਚੰਦੂ ਨੇ ਗੁਰੂ ਜੀ ਨੂੰ ਪੰਜਾਂ ਸਿੱਖਾਂ ਸਹਿਤ ਹਿਰਾਸਤ ਵਿੱਚ ਲੈ ਲਿਆ। ਗੁਰੂ ਜੀ ਦੇ ਸਾਥੀ ਪੰਜ ਸਿੱਖਾਂ ਨੂੰ ਡਿਉਢੀ ਵਿੱਚ ਕੈਦ ਕਰਕੇ ਗੁਰੂ ਜੀ ਨੂੰ ਪਿਛਲੇ ਅੰਦਰ ਦੇ ਦਿੱਤਾ। ਉਧਰ ਜਦ ਦੂਸਰੇ ਦਿਨ ਜਹਾਂਗੀਰ ਕਸ਼ਮੀਰ ਨੂੰ ਤੁਰਨ ਲੱਗਾ ਤਾਂ ਚੰਦੂ ਨੇ ਕਿਹਾ ਕਿ ਮੈਂ ਕੁਝ ਸਰਕਾਰੀ ਮਾਮਲੇ ਦਾ ਹਿਸਾਬ ਕਰਾਂ ਅਤੇ ਮੈਂ ਦੋ ਤਿੰਨ ਦਿਨ ਤੱਕ ਤੁਹਾਡੇ ਪਿੱਛੋਂ ਆ ਜਾਵਾਂਗਾ, ਮੈਨੂੰ ਪ੍ਰਵਾਨਗੀ ਦਿਓ। ਇਸ ਤਰ੍ਹਾਂ ਦੀ ਮਨਜ਼ੂਰੀ ਲੈ ਕੇ ਚੰਦੂ ਨੇ ਆਪਣੇ ਦੁਸ਼ਟਪੁਣੇ ਵਾਸਤੇ ਪਿੱਛੇ ਲਾਹੌਰ ਰਹਿ ਗਿਆ ਅਤੇ ਜਹਾਂਗੀਰ ਕਸ਼ਮੀਰ ਚਲਾ ਗਿਆ। ਘਰ ਆਣ ਕੇ ਚੰਦੂ ਨੇ ਕਿਹਾ, ਗੁਰੂ ਜੀ, ਤੁਸੀਂ ਮੇਰੀ ਲੜਕੀ ਦਾ ਰਿਸ਼ਤਾ ਮੋੜ ਦਿੱਤਾ ਸੀ, ਮੈਂ ਬੇਨਤੀ ਕੀਤੀ ਸੀ, ਪਰ ਤੁਸਾਂ ਇੱਕ ਨਹੀਂ ਮੰਨੀ। ਗੁਰੂ ਜੀ ਨੇ ਕਿਹਾ, ਦੀਵਾਨ ਸਾਹਿਬ, ਆਪ ਉੱਚੀ ਕੁੱਲ ਵਾਲੇ ਚੁਬਾਰੇ ਦੀ ਨਿਆਈਂ ਹੋ ਅਤੇ ਅਸੀਂ ਮੋਰੀ ਵਾਂਗੂ ਨੀਵੇਂ ਹਾਂ। ਇਸ ਕਰਕੇ ਅਸਾਂ ਮੇਲੀ ਨਾਲ ਹੀ ਮੇਲ ਕਰ ਲਿਆ, ਕਿਉਂਕਿ ਆਪਣੇ ਬਰਾਬਰ ਦੇ ਨਾਲ ਮਿਲਣਾ ਹੀ ਸਭ ਨੂੰ ਚੰਗਾ ਲੱਗਦਾ ਹੈ। ਇਹ ਗੱਲ ਸੁਣ ਕੇ ਚੰਦੂ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਇਹਨਾਂ ਨੂੰ ਅੰਨ ਜਲ ਬਿਲਕੁਲ ਨਹੀਂ ਦੇਣਾ ਅਤੇ ਨਾ ਹੀ ਸੌਣ ਦੇਣਾ। ਜਦ ਇਹ ਦੋ ਲੱਖ ਰੁਪਏ ਜੁਰਮਾਨਾ ਭਰ ਦੇਣਗੇ ਤਾਂ ਇਹਨਾਂ ਨੂੰ ਖਾਣ ਪੀਣ ਅਤੇ ਸੌਣ ਦੀ ਆਗਿਆ ਦਿੱਤੀ ਜਾਵੇ। ਗੁਰੂ ਜੀ ਦੇ ਪਾਸ ਕਿਸੇ ਨੂੰ ਜਾਣ ਨਹੀਂ ਦੇਣਾ। ਆਪਣੇ ਸਿਪਾਹੀਆਂ ਨੂੰ ਪੱਕੀ ਕਰਕੇ ਚੰਦੂ ਆਪਣੇ ਮਹਿਲਾਂ ਨੂੰ ਚਲਿਆ ਗਿਆ। ਦੂਸਰੇ ਦਿਨ ਚੰਦੂ ਫਿਰ ਆਇਆ। ਉਸਨੇ ਆਣ ਕੇ ਗੁਰੂ ਸਾਹਿਬ ਨੂੰ ਕਿਹਾ ਕਿ ਨਾਤਾ ਲੈ ਲਵੋ, ਨਹੀਂ ਤਾਂ ਮੈਂ ਤੁਹਾਨੂੰ ਜਿਉਂਦਿਆਂ ਨੂੰ ਨਹੀਂ ਛੱਡਾਂਗਾ। ਬਹੁਤ ਤਸੀਹੇ ਤੇ ਕਸ਼ਟ ਦੇ ਕੇ ਤੁਹਾਡੀ ਜਿੰਦ ਕੱਢਾਂਗਾ। ਗੁਰੂ ਜੀ ਨੇ ਕਿਹਾ, ਜੋ ਤੇਰੀ ਮਰਜ਼ੀ ਹੈ ਤੂੰ ਕਰ ਲੈ, ਜੋ ਬੀਜੇਗਾ ਉਹੀ ਵੱਢੇਗਾ। ਚੰਦੂ ਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਇੱਕ ਪਾਣੀ ਦੀ ਦੇਗ ਉਬਾਲ ਕੇ ਗੁਰੂ ਜੀ ਨੂੰ ਉਸ ਵਿੱਚ ਬਿਠਾਲ ਦਿਓ। ਜਦ ਸਿੱਖ ਗੁਰੂ ਜੀ ਨੂੰ ਦੇਗ ਵਿੱਚੋਂ ਕੱਢਣ ਵਾਸਤੇ ਉੱਠੇ ਤਾਂ ਚੰਦੂ ਦੇ ਆਦਮੀਆਂ ਨੇ ਡੰਡੇ ਮਾਰ-ਮਾਰ ਕੇ ਉਹਨਾਂ ਨੂੰ ਪਿੱਛੇ ਨੂੰ ਕਰ ਦਿੱਤਾ। ਫਿਰ ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਤੁਸੀਂ ਸਾਡੇ ਪਾਸ ਨਾ ਆਓ, ਇਹਨਾਂ ਦੁਸ਼ਟਾਂ ਦੀ ਜੜ੍ਹ ਖਾਰੇ ਪਾਣੀ ਪੈ ਗਈ ਹੈ, ਤੁਸੀਂ ਮਾਰ ਨਾ ਖਾਓ, ਅਸਾਂ ਤਾਂ ਸਰੀਰ ਤਿਆਗ ਦੇਣਾ ਹੈ। ਗੁਰੂ ਜੀ ਦੀ ਆਗਿਆ ਸੁਣ ਕੇ ਭਾਈ ਪੁਰਾਣੇ ਨੇ ਦੂਰੋਂ ਹੀ ਕਿਹਾ, ਮਹਾਰਾਜ, ਜੇ ਹੁਕਮ ਕਰੋ ਤਾਂ ਦਿੱਲੀ ਤੋਂ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ ਅਤੇ ਇਹਨਾਂ ਦੁਸ਼ਟਾਂ ਦਾ ਨਾਸ਼ ਕਰ ਦਿਆਂ। ਗੁਰੂ ਜੀ ਨੇ ਕਿਹਾ, ਭਾਈ ਪੁਰਾਣਾ ਜੀ, ਇਹ ਸ਼ਕਤੀ ਤੁਸੀਂ ਕਿੱਥੋਂ ਪਾਈ ਹੈ? ਪੁਰਾਣੇ ਨੇ ਕਿਹਾ, ਜੀ ਤੁਹਾਡੀ ਸੇਵਾ ਕਰਕੇ। ਤਦ ਗੁਰੂ ਜੀ ਨੇ ਕਿਹਾ, ਜਿਨ੍ਹਾਂ ਦੀ ਸੇਵਾ ਕਰਕੇ ਤੂੰ ਆਪਣੀ ਸ਼ਕਤੀ ਦਾ ਹੰਕਾਰ ਕਰਦਾ ਹੈ, ਉਹਨਾਂ ਵਿੱਚ ਕਿਤਨੀ ਸ਼ਕਤੀ ਹੈ ਕਿ ਨਹੀਂ? ਜੇ ਤੂੰ ਜਾਣਦਾ ਹੈ ਤਾਂ ਉਹਨਾਂ ਵਿੱਚ ਸ਼ਕਤੀ ਹੈ, ਤਾਂ ਫਿਰ ਜੋ ਕੁਝ ਹੁੰਦਾ ਹੈ ਚੁੱਪ ਕਰਕੇ ਵੇਖਦਾ ਰਹੋ। ਜੇ ਕੋਈ ਐਸੀ ਗੱਲ ਫਿਰ ਕਰੇਗਾ ਤਾਂ ਖਾਲੀ ਹੀ ਰਹਿ ਜਾਏਗਾ ਅਤੇ ਫਿਰ ਪਛਤਾਏਗਾ। ਅਸਾਂ ਇਸ ਤਰ੍ਹਾਂ ਹੀ ਕਾਰਨ ਕਰਨਾ ਹੈ, ਤੂੰ ਇਸ ਨੂੰ ਨਹੀਂ ਸਮਝਦਾ। ਇਹ ਗੱਲ ਕਰਨ ਉਪਰੰਤ ਭਾਈ ਪੁਰਾਣਾ ਵੀ ਪਿੱਛੇ ਨੂੰ ਹੋ ਗਿਆ ਅਤੇ ਚੁੱਪ ਕਰ ਰਿਹਾ ਅਤੇ ਹੱਥ ਜੋੜ ਕੇ ਖੜਾ ਰਿਹਾ। ਉਧਰ ਦੁਸ਼ਟ ਚੰਦੂ ਦੇ ਹੁਕਮ ਨਾਲ ਗੁਰੂ ਜੀ ਉਬਲਦੀ ਦੇਗ ਵਿੱਚ ਬੈਠੇ ਸਨ ਤੇ ਜ਼ਾਲਮ ਥੱਲਿਓਂ ਲੱਕੜਾਂ ਬਾਲ ਰਹੇ ਸਨ, ਪਰ ਗੁਰੂ ਜੀ ਅਡੋਲ ਬੈਠੇ ਰਹੇ, ਤੇਰਾ ਕੀਆ ਮੀਠਾ ਲਾਗੈ ਦਾ ਪਾਠ ਕਰੀ ਜਾ ਰਹੇ ਸਨ। ਕੁਝ ਸਮੇਂ ਉਪਰੰਤ ਚੰਦੂ ਦੁਸ਼ਟ ਨੇ ਆਪ ਹੀ ਗੁਰੂ ਜੀ ਨੂੰ ਉਬਲਦੀ ਦੇਗ ਵਿੱਚੋਂ ਬਾਹਰ ਕਢਾ ਕੇ ਆਪਣੇ ਮਹਿਲਾਂ ਨੂੰ ਚਲਿਆ ਗਿਆ। ਚੰਦੂ ਦੀ ਇੱਕ ਨੂੰਹ ਸੀ, ਉਹ ਕਿਸੇ ਗੁਰਸਿੱਖ ਦੀ ਲੜਕੀ ਸੀ। ਜਦੋਂ ਉਸ ਨੂੰ ਇਹ ਸਾਰੀਆਂ ਗੱਲਾਂ ਪਤਾ ਲੱਗੀਆਂ ਕਿ ਮੇਰਾ ਸਹੁਰਾ ਸਤਿਗੁਰੂ ਜੀ ਨੂੰ ਅਸਹਿ ਕਸ਼ਟ ਦੇ ਰਿਹਾ ਹੈ, ਤਾਂ ਉਸ ਦੇ ਮਨ ਵਿੱਚ ਆਈ ਕਿ ਉਸ ਦਾ ਉਸ ਘਰ ਵਿੱਚ ਜਿਊਣਾ ਧ੍ਰਿਗ ਹੈ, ਜਿਸ ਘਰ ਵਿੱਚ ਨੇਕੀ ਦੇ ਅਵਤਾਰ ਗੁਰੂ ਜੀ ਨੂੰ ਇਤਨੇ ਤਸੀਹੇ ਮਿਲ ਰਹੇ ਹਨ। ਜਦ ਉਸ ਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਨੂੰ ਇਸ ਅੱਤ ਦੀ ਗਰਮੀ ਵਿੱਚ ਪੀਣ ਨੂੰ ਪਾਣੀ ਅਤੇ ਖਾਣ ਨੂੰ ਰੋਟੀ ਵੀ ਨਹੀਂ ਦਿੱਤੀ ਜਾਂਦੀ, ਤਾਂ ਉਹ ਗੁਰੂ ਜੀ ਵਾਸਤੇ ਭੋਜਨ ਤੇ ਮਿੱਠਾ ਪਾਣੀ ਲੈ ਕੇ ਚੋਰੀ ਹੀ ਗੁਰੂ ਜੀ ਦੇ ਬੰਦੀਖਾਨੇ ਨੂੰ ਚਲੀ ਗਈ ਅਤੇ ਪਹਿਰੇਦਾਰਾਂ ਸਿਪਾਹੀਆਂ ਨੂੰ ਲਾਲਚ ਵਜੋਂ ਕੁਝ ਜੇਵਰ ਦੇ ਕੇ ਗੁਰੂ ਜੀ ਪਾਸ ਪਹੁੰਚ ਗਈ ਤੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਜਾਰੋ ਜ਼ਾਰ ਰੋ ਕੇ ਆਖਿਆ, ਮਹਾਰਾਜ, ਆਹ ਮਿੱਠਾ ਜਲ ਤੇ ਭੋਜਨ ਛਕ ਲਵੋ, ਇਹ ਮੈਂ ਆਪ ਜੀ ਵਾਸਤੇ ਲਿਆਂਦਾ ਹੈ। ਮੈਂ ਚੰਦੂ ਪਾਪੀ ਦੀ ਨੂੰਹ ਹਾਂ ਅਤੇ ਆਪ ਜੀ ਦੇ ਸਿੱਖ ਦੀ ਲੜਕੀ ਹੋਣ ਕਰਕੇ ਮੈਨੂੰ ਬਹੁਤ ਦੁੱਖ ਹੋਇਆ ਹੈ। ਗੁਰੂ ਜੀ ਨੇ ਕਿਹਾ, ਬੀਬੀ ਜੀ, ਤੁਹਾਨੂੰ ਸ਼ਾਬਾਸ਼ ਹੈ, ਤੁਹਾਡੇ ਹਿਰਦੇ ਵਿੱਚ ਇਤਨਾ ਪ੍ਰੇਮ ਤੇ ਦੁੱਖ ਹੈ, ਪਰ ਇਸ ਪਾਪੀ ਦੇ ਘਰ ਦਾ ਅੰਨ ਅਤੇ ਜਲ ਅਸਾਂ ਨਹੀਂ ਛਕਣਾ, ਇਸ ਨੂੰ ਵਾਪਸ ਲੈ ਜਾਓ। ਗੁਰੂ ਜੀ ਦੇ ਬਚਨ ਸੁਣ ਕੇ ਬੀਬੀ ਅੰਨ ਜਲ ਵਾਪਸ ਲੈ ਕੇ ਘਰ ਨੂੰ ਚਲੀ ਗਈ।
ਉਧਰ ਦੂਸਰੇ ਦਿਨ ਚੰਦੂ ਪਾਪੀ ਨੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਲ ਕੇ ਉੱਪਰੋਂ ਗਰਮ ਰੇਤਾਂ ਦੇ ਕੜਛੇ ਪਵਾਏ ਅਤੇ ਗੁਰੂ ਜੀ ਦੇ ਸਰੀਰ ਤੇ ਪੂਰੇ ਛਾਲੇ ਪੈ ਗਏ। ਇਹ ਅਤਿਆਚਾਰ ਨੂੰ ਵੇਖ ਕੇ ਸਭ ਵੇਖਣ ਤੇ ਸੁਣਨ ਵਾਲੇ ਤਰਾਹ ਤਰਾਹ ਕਰ ਰਹੇ ਸਨ। ਚੰਦੂ ਦੁਸ਼ਟ ਨੇ ਦੋ ਪਹਿਰ ਪਿੱਛੋਂ ਆਪ ਜੀ ਨੂੰ ਗਰਮ ਰੇਤ ਤੋਂ ਉਠਾ ਕੇ ਕੋਠੜੀ ਵਿੱਚ ਬੰਦ ਕਰ ਦਿੱਤਾ ਅਤੇ ਆਪ ਮਹਿਲਾਂ ਨੂੰ ਚਲਿਆ ਗਿਆ। ਗੁਰੂ ਅਰਜਨ ਸਾਹਿਬ ਜੀ ਦੇ ਸਰੀਰ ਦਾ ਕਾਫੀ ਮਾਸ ਸੜ ਚੁੱਕਾ ਸੀ, ਪਰ ਗੁਰੂ ਜੀ ਨੇ ਸੀ ਵੀ ਨਹੀਂ ਉਚਾਰੀ, ਪ੍ਰਭੂ ਵਿੱਚ ਲਿਵ ਲਾ ਕੇ ਅਡੋਲ ਬੈਠੇ ਰਹੇ। ਪਰ ਵੇਖਣ ਸੁਣਨ ਵਾਲੇ ਲੋਕ ਹਾਹਾਕਾਰ ਕਰ ਉੱਠੇ। ਉਧਰ ਫਿਰ ਚੰਦੂ ਨੇ ਘਰ ਸਲਾਹ ਕੀਤੀ ਕਿ ਗੁਰੂ ਜੀ ਇਤਨੇ ਸਖਤ ਤਸੀਹਿਆਂ ਨਾਲ ਵੀ ਮੇਰੇ ਅੱਗੇ ਨਹੀਂ ਝੁਕੇ, ਹੁਣ ਇਹਨਾਂ ਨੂੰ ਗਊ ਦੇ ਕੱਚੇ ਚਮੜੇ ਵਿੱਚ ਬੰਦ ਕਰਕੇ ਇਹਨਾਂ ਦਾ ਧਰਮ ਭ੍ਰਿਸ਼ਟ ਕਰਕੇ ਮਾਰਨਾ ਚਾਹੀਦਾ ਹੈ। ਉਪਰੰਤ ਉਸਨੇ ਆਪਣੇ ਇੱਕ ਆਦਮੀ ਨੂੰ ਹੁਕਮ ਦਿੱਤਾ ਕਿ ਸਵੇਰੇ ਕਿਸੇ ਚੰਮ ਵਾਲੇ ਪਾਸੋਂ ਤਾਜੀ ਮੋਟੀ ਗਊ ਦਾ ਚਮੜਾ ਉਤਾਰ ਕੇ ਲੈ ਆਉਣਾ ਅਤੇ ਗੁਰੂ ਜੀ ਨੂੰ ਉਸ ਵਿੱਚ ਮੜਾ ਦੇਣਾ। ਜਦ ਇਹ ਗੱਲ ਚੰਦੂ ਦੀ ਨੂੰਹ ਨੇ ਸੁਣੀ ਤਾਂ ਉਹ ਅੱਧੀ ਰਾਤ ਨੂੰ ਉੱਠ ਕੇ ਆਈ ਅਤੇ ਸਿਪਾਹੀਆਂ ਨੂੰ ਸੋਨੇ ਦੇ ਗਹਿਣਿਆਂ ਦਾ ਲਾਲਚ ਦੇ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਮਹਾਰਾਜ ਜੀ ਨੂੰ ਮਿਲ ਲੈਣ ਦਿਓ, ਅਤੇ ਉਸਨੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਚਰਨਾਂ ਤੇ ਜਾ ਕੇ ਮੱਥਾ ਟੇਕਿਆ ਤੇ ਆਪਣੇ ਪਾਪੀ ਸਹੁਰੇ ਦੀ ਗੱਲ ਦੱਸੀ ਕਿ ਉਹ ਆਪ ਜੀ ਨੂੰ ਸਵੇਰੇ ਗਊ ਦੇ ਕੱਚੇ ਮਾਸ ਵਿੱਚ ਬੰਦ ਕਰਨ ਦਾ ਹੁਕਮ ਦੇ ਚੁੱਕਾ ਹੈ। ਆਪ ਘਟ ਘਟ ਦੀ ਜਾਣਨਹਾਰ ਹੋ, ਜਿਵੇਂ ਕਰਨਾ ਚਾਹੋ ਕਰਨਾ, ਮੇਰਾ ਕੋਈ ਵਸ ਨਹੀਂ ਚੱਲਦਾ, ਮੈਂ ਬਹੁਤ ਦੁਖੀ ਹਾਂ। ਗੁਰੂ ਜੀ ਨੇ ਕਿਹਾ, ਬੇਟਾ ਤੁਸੀਂ ਚਿੰਤਾ ਨਾ ਕਰੋ, ਆਪਣੇ ਘਰ ਜਾ ਕੇ ਆਰਾਮ ਨਾਲ ਬੈਠੋ, ਸਾਨੂੰ ਕੋਈ ਕਸ਼ਟ ਨਹੀਂ ਹੈ। ਦੂਸਰੇ ਦਿਨ ਸਵੇਰੇ ਉੱਠ ਕੇ ਚੰਦੂ ਗੁਰੂ ਜੀ ਪਾਸ ਆਇਆ ਤੇ ਉਸਨੇ ਆਖਿਆ ਕਿ ਅਜੇ ਤੱਕ ਨਾਤਾ ਲੈਣ ਵਾਸਤੇ ਮਨ ਮੰਨਿਆ ਹੈ ਕਿ ਨਹੀਂ? ਜੇ ਨਹੀਂ ਮੰਨਿਆ ਤਾਂ ਅੱਜ ਤੁਹਾਨੂੰ ਗਊ ਦੇ ਕੱਚੇ ਚਮੜੇ ਵਿੱਚ ਮੜਾ ਕੇ ਧੁੱਪ ਵਿੱਚ ਬਿਠਾ ਦਿੱਤਾ ਜਾਵੇਗਾ। ਜਿਉਂ-ਜਿਉਂ ਚਮੜਾ ਸੁੱਕੇਗਾ ਤਿਉਂ-ਤਿਉਂ ਹੀ ਤੁਹਾਡੇ ਪ੍ਰਾਣ ਨਿਕਲਣਗੇ। ਉਪਰੰਤ ਮੈਂ ਤੁਹਾਡਾ ਘਰ-ਬਾਰ ਲੁੱਟ ਕੇ ਤੁਹਾਡੇ ਸਾਹਿਬਜ਼ਾਦੇ ਨੂੰ ਸ਼ਹੀਦ ਕਰਕੇ ਤੁਹਾਡੇ ਵੰਸ਼ ਦਾ ਨਾਸ਼ ਕਰ ਦਿਆਂਗਾ, ਨਹੀਂ ਤਾਂ ਮੇਰੀ ਲੜਕੀ ਦਾ ਨਾਤਾ ਮੰਨ ਲਵੋ। ਚੰਦੂ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਅੱਜ ਅਸੀਂ ਰਾਵੀ ਵਿੱਚ ਇਸ਼ਨਾਨ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਪੰਜ ਸਿੱਖ ਭੇਜ ਦਿਓ, ਉਹ ਇਸ਼ਨਾਨ ਕਰਕੇ ਸਾਨੂੰ ਵਾਪਸ ਲੈ ਆਉਣਗੇ। ਇਹ ਬਚਨ ਸੁਣ ਕੇ ਚੰਦੂ ਸਮਝਿਆ ਕਿ ਹੁਣ ਇਹ ਜਦ ਰਾਵੀ ਵਿੱਚ ਇਸ਼ਨਾਨ ਕਰਨਗੇ ਤਾਂ ਸੜੇ ਹੋਏ ਸਰੀਰ ਉੱਤੇ ਜਦ ਪਾਣੀ ਪਵੇਗਾ ਤਾਂ ਬਹੁਤ ਦੁਖੀ ਹੋਣਗੇ, ਇਸ ਕਰਕੇ ਇਹ ਗੱਲ ਚੰਗੀ ਹੈ, ਇਹਨਾਂ ਨੇ ਆਪਣੀ ਮੌਤ ਆਪ ਹੀ ਸਹੇੜ ਲਈ ਹੈ। ਇਹ ਵਿਚਾਰ ਕਰਕੇ ਚੰਦੂ ਨੇ ਗੁਰੂ ਜੀ ਅਤੇ ਪੰਜਾਂ ਸਿੱਖਾਂ ਨੂੰ ਦਸ ਸਿਪਾਹੀਆਂ ਨਾਲ ਰਾਵੀ ਵਿੱਚ ਇਸ਼ਨਾਨ ਕਰਨ ਵਾਸਤੇ ਭੇਜ ਦਿੱਤਾ ਅਤੇ ਕਿਹਾ ਕਿ ਜਦ ਇਸ਼ਨਾਨ ਕਰ ਲੈਣ ਤਾਂ ਵਾਪਸ ਇੱਥੇ ਹੀ ਲੈ ਆਉਣਾ। ਗੁਰੂ ਜੀ ਨੇ ਸਿੱਖਾਂ ਦੇ ਮੋਢਿਆਂ ਤੇ ਹੱਥ ਰੱਖ ਕੇ ਹੌਲੀ-ਹੌਲੀ ਚੱਲ ਕੇ ਰਾਵੀ ਦਰਿਆ ਤੇ ਪਹੁੰਚ ਕੇ ਇਸ਼ਨਾਨ ਕੀਤਾ ਅਤੇ ਗੁਰੂ ਜੀ ਨੇ ਚਾਦਰੇ ਦੀ ਬੁੱਕਲ ਮਾਰ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਸੀਸ ਨਿਵਾਇਆ ਅਤੇ ਸਿੱਖਾਂ ਨੂੰ ਬਚਨ ਕੀਤਾ, ਹੁਣ ਅਸੀਂ ਪਰਲੋਕ ਗਮਨ ਕਰਨਾ ਚਾਹੁੰਦੇ ਹਾਂ, ਤੁਸੀਂ ਵਾਪਸ ਅੰਮ੍ਰਿਤਸਰ ਜਾ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਾਡੀ ਵੱਲੋਂ ਬਹੁਤ ਧੀਰਜ ਦੇਣੀ ਅਤੇ ਕਹਿਣਾ ਕਿ ਸੋਗ ਨਹੀਂ ਕਰਨਾ, ਪ੍ਰਭੂ ਦੇ ਗੁਣ ਗਾਇਨ ਕਰਨੇ, ਸ੍ਰੀ ਗੁਰੂ ਅਮਰਦਾਸ ਜੀ ਦੇ ਸੁਪੁੱਤਰਾਂ ਦਾ ਅਤੇ ਭਾਈ ਬੁੱਢਾ ਆਦਿ ਸਿਆਣੇ ਸਿੱਖਾਂ ਦਾ ਸਨਮਾਨ ਕਰਨਾ। ਉਪਰੰਤ ਸਿੱਖਾਂ ਨੂੰ ਕਿਹਾ, ਸਾਡੇ ਸਰੀਰ ਦਾ ਸੰਸਕਾਰ ਨਾ ਕਰਨਾ, ਇਸ ਨਦੀ ਵਿੱਚ ਹੀ ਜਲ ਪ੍ਰਵਾਹ ਕਰ ਦੇਣਾ, ਇਸ ਦਰਿਆ ਉੱਤਰ ਦਿਸ਼ਾ ਸਾਡਾ ਸੀਸ ਅਤੇ ਦੱਖਣ ਵੱਲ ਚਰਨ ਕਰਕੇ ਸਾਡਾ ਦਰਸ਼ਨ ਸਮਝਣਾ। ਇਸ ਤਰ੍ਹਾਂ ਸਭ ਕੁਝ ਸਮਝਾ ਕੇ ਗੁਰੂ ਜੀ ਕੁਸ਼ਾ ਦੇ ਆਸਣ ਉੱਤੇ ਲੇਟ ਗਏ ਅਤੇ ਉੱਪਰ ਚਾਦਰਾਂ ਲੈ ਕੇ ਜੇਠ ਸੁਦੀ ਚੌਥ ਸੰਮਤ ਸੋਲਾਂ ਸੌ ਤਰੇਹਠ ਨੂੰ ਆਪਣੇ ਘਰ ਬੈਕੁੰਠ ਧਾਮ ਨੂੰ ਪਧਾਰ ਗਏ। ਇਸ ਅਸਥਾਨ ਤੇ ਸ਼ਾਹੀ ਕਿਲੇ ਦੇ ਪਾਸ ਗੁਰਦੁਆਰਾ ਸਾਹਿਬ ਡੇਹਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਹਰ ਸਾਲ ਜੇਠ ਸੁਦੀ ਚੌਥ ਨੂੰ ਆਪ ਜੀ ਦਾ ਸ਼ਹੀਦੀ ਪੁਰਬ ਮਨਾਉਣ ਵਾਸਤੇ ਹਜ਼ਾਰਾਂ ਸੰਗਤਾਂ ਮਿਲ ਕੇ ਜੋੜ ਮੇਲਾ ਕਰਦੀਆਂ ਹਨ। ਇਸ ਤਰ੍ਹਾਂ ਚੰਦੂ ਪਾਪੀ ਨੇ ਪਾਪ ਕਮਾਇਆ ਅਤੇ ਆਪ ਜੀ ਨੂੰ ਦੱਸ ਦਈਏ ਕਿ ਜਹਾਂਗੀਰ ਵੱਲੋਂ ਹੀ ਚੰਦੂ ਪਾਪੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਸ ਪਕੜਵਾਇਆ ਗਿਆ ਸੀ ਅਤੇ ਕੁਝ ਸਿੱਖਾਂ ਨੇ ਫਿਰ ਉਸ ਨੂੰ ਉਸ ਦਾ ਮੂੰਹ ਕਾਲਾ ਕਰਕੇ ਉਸ ਨੂੰ ਗਲੀਆਂ ਦੇ ਵਿੱਚ ਫੇਰਿਆ ਸੀ ਅਤੇ ਜਿਸ ਜਿਸ ਭੜਪੂੰਜੇ ਭਾਵ ਕਿ ਭੱਠੇ ਵਾਲੇ ਨੂੰ ਰੇਤਾ ਗੁਰੂ ਜੀ ਦੇ ਸੀਸ ਤੇ ਪਾਉਣ ਵਾਸਤੇ ਕਿਹਾ ਸੀ, ਜਿਸ ਕੜਛੇ ਨਾਲ ਉਹ ਗੁਰੂ ਜੀ ਦੇ ਸੀਸ ਤੇ ਰੇਤਾ ਪਾਉਂਦਾ ਸੀ, ਫਿਰ ਉਸ ਭੜਪੂੰਜੇ ਨੇ ਉਹੀ ਕੜਛਾ ਚੰਦੂ ਦੇ ਸਿਰ ਵਿੱਚ ਮਾਰ ਕੇ ਉਸ ਦਾ ਖੋਪੜ ਤੋੜ ਦਿੱਤਾ ਸੀ। ਇਸ ਤਰ੍ਹਾਂ ਚੰਦੂ ਦੀ ਵੀ ਮੌਤ ਹੋਈ ਸੀ। ਸੋ ਇਹ ਸਾਰਾ ਪ੍ਰਸੰਗ ਆਪ ਜੀ ਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਸੁਣਾਇਆ ਗਿਆ ਹੈ। ਭੁੱਲ ਚੁੱਕ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।